ਚੌੜਾਈ ਹੈ ਬਾਰਾਂ, ਲੰਬਾਈ ਹੈ ਪੰਦਰਾਂ,
ਕਿਆ ਬਾਤ ਹੈ ਭਾਜੀ। ਬਾਰਾਂ ਬਾਈ ਪੰਦਰਾਂ ਦਾ ਹੋ ਗਿਆ ਭਾਜੀ।
ਬਾਰਾਂ ਬਾਈ ਪੰਦਰਾਂ। ਰੇਟ ਦੱਸ ਕੇ ਤੁਹਾਨੂੰ ਡਰਾਉਣਾ ਨਹੀਂ ਹੈਗਾ, ਜਿਵੇਂ ਸਾਈਜ਼ ਦੱਸਿਆ, ਸਾਈਜ਼ ਵੱਡਾ ਹੈ, ਰੇਟ ਛੋਟਾ ਹੈ।
ਹੂੰ ਬਿਲਕੁਲ ਬਿਲਕੁਲ
ਸਾਈਜ਼ ਵੱਡਾ, ਰੇਟ ਛੋਟਾ, ਸਿਰਫ ਦੋ ਹਜ਼ਾਰ ਰੁਪਏ ਦਾ।
ਸਿਰਫ ਦੋ ਹਜ਼ਾਰ ਰੁਪਏ ਦਾ ਹੀ।
ਹਾਂ ਬਿਲਕੁਲ, ਜੋ ਤੁਸੀਂ ਤੁਹਾਡੇ ਕੰਨਾਂ ਨੇ ਸੁਣਿਆ, ਸੱਚ ਸੁਣਿਆ।
ਭਾਜੀ ਸਾਈਜ਼ ਬਹੁਤ ਵੱਡਾ,
ਬਾਰਾਂ ਬਾਈ ਪੰਦਰਾਂ ਦਾ ਸਾਈਜ਼ ਹੈ, ਕੀਮਤ ਹੈ ਮਾਤਰ ਦੋ ਹਜ਼ਾਰ ਰੁਪਏ।
ਸਿਰਫ ਕਰ ਲਈ ਰਜਾਈ ਤੋਂ।
ਹਾਂ, ਇਹ ਰੈਬਿਟ ਫਰ ਵਾਲੀ ਰਜਾਈ ਲੈ ਕੇ ਆਏ ਆ, ਲਾਈਟ weight ਰਜਾਈ ਹੈ, ਕਲਰ ਇੰਗਲਿਸ਼ ਕਲਰ ਨੇ ਸਾਰੇ, ਕੁਆਲਿਟੀ ਹੈ, ਸੁਪਰ ਸੌਫਟ ਹੈ।
ਕਿਆ ਬਾਤ ਹੈ ਭਾਜੀ। ਬਿਲਕੁਲ ਭਾਜੀ, ਇਹ ਤਾਂ ਬਿਲਕੁਲ ਮਲਾਈ ਵਰਗੀ।
ਹੁਣ ਮੈਂ ਰੇਟ ਦੱਸਣਾ, ਕੋਈ ਅੱਠ ਨਹੀਂ, ਕੋਈ ਛੇ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਇਹ ਦੇਣੀ ਹੈ ਆਪਾਂ ਮਾਤਰ ਅਠਾਰਾਂ ਸੌ ਨੜਿਨਵੇਂ ਰੁਪਏ ਦੀ, ਯਾਨੀ ਉੱਨੀ ਸੌ ਰੁਪਏ ਦੀ ਜੀ। ਇਹ ਗਲੇਸ ਕਾਟਨ ਨਹੀਂ ਹੈ, ਇਹ ਗਲੇਸ ਕਾਟਨ ਨਹੀਂ ਹੈ, ਗਲੇਸ ਕਾਟਨ ਨਹੀਂ ਹੈ, ਪਿਓਰ ਕਾਟਨ ਹੈ, ਪਿਓਰ ਕਾਟਨ ਹੈ।
ਦਸ ਹਜ਼ਾਰ। ਅੱਛਾ, ਬਿਲਕੁਲ ਬਿਲਕੁਲ ਦੋਸਤੋ, ਪਿਓਰ ਕਿਹਾ, ਪਿਓਰ ਕਿਹਾ ਤਾਂ ਪਿਓਰ ਹੋਊਗਾ, ਕਹਿਣ ਦਾ ਮਤਲਬ।
ਸਿਰਫ ਸਤਾਈ ਸੌ ਰੁਪਏ ਦਾ ਸੈੱਟ ਦੇਣਾ ਜੀ।
ਬਿਲਕੁਲ ਬਿਲਕੁਲ।
ਇਹ ਹੈ ਆਪਣੀ ਪੰਜ ਰੁਪਏ ਸਕੁਅਰ ਫੁੱਟ ਦੇ ਵਿੱਚ।
ਅੱਛਾ ਭਾਜੀ,
ਮਾਲ ਰੱਬ ਦੀ ਕਿਰਪਾ ਨਾਲ ਬਲਕ ਦੇ ਵਿੱਚ ਪਿਆ। ਇਹਦੇ ਚ ਸਾਈਜ਼ ਹੈ ਜਿਹੜਾ ਚਾਰ ਫੁੱਟ ਵੀ ਹੈ ਤੇ ਪੰਜ ਫੁੱਟ ਵੀ ਹੈ,
ਚੀਜ਼ ਬਹੁਤ ਸੋਹਣੀ ਹੈ। ਚਾਰ ਫੁੱਟ ਤੇ ਪੰਜ ਫੁੱਟ ਸਾਈਜ਼ ਮਿਲ ਜਾਣਾ ਸਿਰਫ ਪੰਜ ਰੁਪਏ ਸਕੁਅਰ ਫੁੱਟ ਤੋਂ, ਤੇ ਰੰਗ ਦੇ ਵਿੱਚ ਵੀ ਬਹੁਤ ਆਏਗੇ ਭਾਜੀ।
ਸਿਰਫ ਪੰਜ ਰੁਪਏ ਸਕੁਅਰ ਫੁੱਟ। ਜਿੰਨੀ ਵੀ ਪ੍ਰੀਤ ਕੀਤੀ ਜਾਵੇ, ਜਿੰਨੀ ਵੀ ਤਾਰੀਫ ਕੀਤੀ ਜਾਵੇ ਥੋੜੀ ਹੈ।
ਅੱਛਾ,
ਹੁਣ ਇਹਦਾ ਮੈਂ ਸਾਈਜ਼ ਬੋਲੂੰਗਾ, ਇਹ ਸਾਈਜ਼ ਹੈ ਜੀ ਬਾਰਾਂ ਫੁੱਟ,
ਬਾਰਾਂ ਫੁੱਟ ਦੋਸਤੋ, ਇੱਕ ਪਾਸਾ ਤੁਹਾਨੂੰ ਇਹਦਾ ਜਿਹੜਾ ਪਣਾ ਮਿਲ ਜਾਣਾ। ਇਧਰੋਂ ਇਧਰੋਂ ਕਿੰਨਾ ਹੁੰਦਾ ਭਾਜੀ?
ਬਾਰਾਂ ਫੁੱਟ। ਇਧਰੋਂ ਲਗਭਗ ਡੇਢ ਸੌ ਫੁੱਟ ਲੰਬਾ ਰੋਲ ਹੁੰਦਾ।
ਡੇਢ ਸੌ ਫੁੱਟ ਤੁਹਾਨੂੰ ਮਿਲ ਜਾਣਾ। ਇਹ ਟੋਟਾ ਵੈਸੇ ਕਹਿਣ ਦਾ ਮਤਲਬ।
ਹਾਂ, ਇਹ ਥਾਣ ਪਏ ਨੇ, ਆ ਦੇਖੋ, ਆਹ ਰੰਗ ਇਹਦੇ ਚ ਹੀ ਹੈ।
ਹੂੰ ਬਿਲ-
ਇਹ ਛੋਟਾ ਸੀ ਤਾਂ ਤੁਹਾਨੂੰ ਪੀਸ ਖੋਲ ਕੇ ਦਿਖਾਇਆ।
ਬਿਲਕੁਲ ਬਿਲਕੁਲ ਬਿਲਕੁਲ।
ਇਹਦਾ ਮਾਤਰ ਰੇਟ ਹੈ ਦਸ ਰੁਪਏ ਫੁੱਟ।
ਸਿਰਫ ਭਾਜੀ, ਮੈਂ ਕਹਿੰਦਾ ਭਾਜੀ ਸਿਰਾ ਬਣ ਜਾਣੀ ਚੀਜ਼ ਜਦੋਂ ਤੁਹਾਡੇ ਗੁਰੂ ਘਰ ਦੇ ਵਿੱਚ ਵਿਛ ਗਈ ਨਾ,
ਪਰਸਨੈਲਿਟੀ ਦੇਖੋ ਕਿੰਨੀ ਹੈ ਇਹਦੀ। ਪੂਰੇ ਹਾਲ ਦੇ ਵਿੱਚ ਜਦੋਂ ਦਰਬਾਰ ਸਾਹਿਬ ਚ ਵਿਛੀ ਹੋਊ ਤਾਂ ਸਿਰਾ ਐਂਡ ਕੁਆਲਿਟੀ ਹੈ।
ਸਿਰਾ ਲੱਗਣੀ ਹੈ।
ਦੇਖੋ ਜੀ, ਸਾਢੇ ਛੇ ਫੁੱਟ ਦੀ ਚੌੜਾਈ ਹੈ ਜੀ, ਆ ਬਾਰਾਂ ਫੁੱਟ ਦੀ ਲੰਬਾਈ ਹੈ ਜੀ, ਸਾਢੇ ਛੇ ਬਾਈ ਬਾਰਾਂ, ਰੇਟ ਹੈ ਤਿੰਨ ਹਜ਼ਾਰ ਪੰਜ ਸੌ ਰੁਪਏ।
ਬਿਲਕੁਲ ਜੀ। ਸਾਢੇ ਛੇ ਬਾਏ ਬਾਰਾਂ, ਸਿਰਫ ਪੈਂਤੀ ਸੌ ਰੁਪਏ
ਆਪਾਂ ਆਫਰ ਲਾਈ ਹੈ, ਵਿੱਚ ਹੀ ਇਹਦੇ ਵੀਹ ਵਾਲਾ ਮਾਲ ਹੈ, ਵਿੱਚ ਹੀ ਪੰਦਰਾਂ ਵਾਲਾ, ਸਾਰਾ ਸਟਾਕ ਕਲੀਅਰ ਕਰਨਾ ਦਸ ਰੁਪਏ ਚ, ਦਸ ਰੁਪਏ ਚ
ਸਿਰਫ ਹੀ ਦਸ ਰੁਪਏ ਸਕੁਅਰ ਫੁੱਟ ਦੋਸਤੋ, ਯਾਨੀ ਕਿ ਕਹਿਣ ਦਾ ਮਤਲਬ ਇੱਕ ਹਜ਼ਾਰ ਰੁਪਏ ਚ ਦਸ ਬਾਏ ਦਸ ਦਾ ਕਮਰਾ ਤਿਆਰ।
ਰੈਡੀ ਹੋ ਗਿਆ। ਲਓ ਜੀ,
ਸਿਰੇ ਲੱਗ ਗਿਆ ਭਾਜੀ, ਰੂਹ ਖੁਸ਼ ਹੋ ਗਈ ਭਾਜੀ, ਵਾਕਈ ਸਹੀ ਦੱਸਾਂ, ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਜੀ।
ਹੈ ਨਹੀਂ ਪੈਸਾ ਵਸੂਲ ਵੀਡੀਓ ਹੈ ਇਹ।
ਮੈਂ ਕਹਿੰਦਾ ਪੂਰਾ ਜੀ ਪੂਰਾ।
ਦਸ ਫੁੱਟ ਚੌੜਾਈ ਹੈ ਜੀ ਇਹ, ਲਗਭਗ ਸੌ ਫੁੱਟ ਲੰਬਾ ਰੋਲ ਹੈ।
ਅੱਛਾ, ਦਸ ਬਾਏ ਸੌ ਫੁੱਟ।
ਹਾਂਜੀ, ਰੇਟ ਦੇਣਾ ਮਾਤਰ ਚਾਲੀ ਰੁਪਏ ਫੁੱਟ।
ਹੂੰ ਸਿਰਫ ਚਾਲੀ ਰੁਪਏ ਫੁੱਟ। ਮੈਂ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਡੀਵੀ ਪੰਜਾਬ ਤੇ ਅੱਜ ਫਿਰ ਪਹੁੰਚੇ ਹਾਂ ਦੋਸਤੋ ਸ਼ਹਿਰ ਮਲੇਰਕੋਟਲਾ, ਗਿਆਨੀ ਜੀ ਦੀ ਹੱਟੀ ਦੇ ਉੱਤੇ। ਤੇ ਤੁਹਾਨੂੰ ਪਤਾ ਹੀ ਹੈ ਦੋਸਤੋ, ਬਾਈ ਇਹਦੇ ਆਫਰ ਵਧੀਆ ਹੁੰਦੇ ਨੇ। ਗਿਆਨੀ ਜੀ ਮੈਟਾਂ ਵਾਲੇ ਕਹਿ ਲਓ, ਗਿਆਨੀ ਜੀ ਕਲੀਨਾਂ ਵਾਲੇ ਕਹਿ ਲਓ, ਜਾਂ ਗਿਆਨੀ ਜੀ ਪਰਦਿਆਂ ਵਾਲੇ ਕਹਿ ਲਓ, ਬਾਈ ਇਹਨਾਂ ਕੋਲ ਭੰਡਾਰ ਆ ਪੂਰਾ ਯਾਰ। ਤੇ ਰੇਟ ਦੋਸਤੋ ਜਮਾਂ ਹੀ ਮਿੱਟੀ ਦੇ ਭਾਅ ਹੁੰਦੇ ਗੇ। ਅੱਜ ਗੁਰੂ ਘਰ ਦੇ ਵਾਸਤੇ ਬਹੁਤ ਵਧੀਆ ਵਧੀਆ ਆਈਟਮਾਂ ਲੈ ਕੇ ਆਏ ਦੋਸਤੋ, ਗੁਰੂ ਘਰਾਂ ਦੇ ਵਾਸਤੇ ਖਾਸ। ਬਾਕੀ ਉਹ ਜੇ ਤੁਸੀਂ ਘਰੇ ਵੀ ਵਰਤ ਸਕਦੇ ਹੋ, ਜਿਵੇਂ ਕਲੀਨ ਵਗੈਰਾ ਹੋ ਗਏ, ਘਰੇ ਵੀ ਵਰਤ ਸਕਦੇ ਹੋ। ਬੜੀ ਤੁਹਾਨੂੰ ਅੰਦਰ ਦਿਖਾ ਦਈਏ ਕਿੱਥੇ ਖੜੇ ਆਪਾਂ। ਆਪਾਂ ਖੜੇ ਦੋਸਤੋ ਲੋਹਾ ਬਾਜ਼ਾਰ ਦੇ ਵਿੱਚ, ਇਧਰ ਪਿੱਪਲ ਵਾਲਾ ਚੌਂਕ ਹੈ। ਪਿੱਪਲ ਵਾਲੇ ਚੌਂਕ ਤੋਂ ਜਦੋਂ ਆਪਾਂ ਲੋਹਾ ਬਾਜ਼ਾਰ ਨੂੰ ਐਂਟਰ ਕਰਦੇ ਆ ਤਾਂ ਖੱਬੇ ਹੱਥ ਦੋਸਤੋ ਪਹਿਲੇ ਗੇਟ ਹੈਗਾ। ਪਹਿਲੇ ਗੇਟ ਦੇ ਵਿੱਚ ਅੰਦਰ ਵੜ ਕੇ ਤੁਹਾਨੂੰ ਦਿਖਾ ਦਿੰਦੇ ਆ, ਗਿਆਨੀ ਜੀ ਦੀ ਹੱਟੀ ਹੈ ਤੇ ਬੜੇ ਵਧੀਆ ਆਫਰ ਨੇ। ਅੱਜ ਤੁਹਾਨੂੰ ਵੀਡੀਓ 'ਚ ਬਣੇ ਰਹੋ ਦੋਸਤੋ, ਇੰਨਾ ਕੁ ਫਾਇਦਾ ਕਰਾ ਦਾਂਗੇ ਨਾ ਗੱਲਾਂ ਹੀ ਛੱਡ ਦੋ। ਤੁਹਾਨੂੰ ਮਾੜਾ ਜਿਹਾ ਦਿਖਾ ਦਈਏ ਕਿੱਥੇ ਦੁਕਾਨ ਆ।
ਬਿਲਕੁਲ, ਇਹ ਗਲੀ ਦੇ ਅੰਦਰ ਆ ਕੇ ਦੋਸਤੋ, ਇਹ ਰਹੀ ਗਿਆਨੀ ਜੀ ਦੀ ਹੱਟੀ। ਬਹੁਤ ਮਸ਼ਹੂਰ ਦੁਕਾਨ ਹੈ ਦੋਸਤੋ, ਬੜੇ ਵਧੀਆ ਆਫਰ ਹੁੰਦੇ ਨੇ। ਵੀਡੀਓ 'ਚ ਬਣੇ ਰਹੋ, ਆਫਰ ਵੀ ਵਧੀਆ ਦਿਖਾਵਾਂਗੇ। ਬਾਕੀ ਆਈਟਮ ਹੈਂਡਲੂਮ ਦੀ ਹਰੇਕ ਮਿਲ ਜਾਂਦੀ ਆ ਬਾਈਆਂ ਦੇ ਕੋਲ। ਗੱਲਬਾਤ ਵੀ ਕਰਦੇ ਆ, ਆ ਜਾਓ। ਬਿਲਕੁਲ ਦੋਸਤੋ, ਇਹ ਅੰਦਰਲਾ ਪਾਸਾ ਆ ਗਿਆ, ਤੁਸੀਂ ਵੇਖ ਸਕਦੇ ਹੋ ਹੇਠਲਾ ਪੋਰਸ਼ਨ ਤੇ ਕਿੰਨਾ ਭੰਡਾਰ ਭਰਿਆ ਹੋਇਆ ਯਾਰ। ਹੈਂਡਲੂਮ ਦੀ ਹਰੇਕ ਆਈਟਮ ਤੁਹਾਨੂੰ ਇੱਥੇ ਮਿਲ ਜਾਣੀ ਹੈਗੀ। ਬਾਕੀ ਹੁਣ ਆਪਾਂ ਉੱਪਰ ਚੱਲਦੇ ਆ। ਤਾਂ ਉੱਪਰ ਆ ਗਏ ਦੋਸਤੋ, ਉੱਪਰ। ਭਾਈ ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਭਾਜੀ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਕਿਆ ਬਾਤ ਹੈ ਭਾਜੀ, ਨਵੀਆਂ ਆਈਟਮਾਂ ਆ ਗਈਆਂ ਭਾਜੀ।
ਬਸ ਹਰ ਵਾਰੀ ਕੁਛ ਨਾ ਕੁਛ ਵਾਹਿਗੁਰੂ ਦੀ ਕਿਰਪਾ ਨਾਲ ਕੋਸ਼ਿਸ਼ ਕਰੀਦੀ ਹੈ ਵੀ ਨਵੀਂ ਤੋਂ ਨਵੀਂ ਚੀਜ਼, ਨਵੀਂ ਤੋਂ ਨਵੀਂ ਚੀਜ਼, ਨਵੀਂ ਤੋਂ ਨਵੀਂ ਚੀਜ਼ ਲੈ ਕੇ ਆਈਏ।
ਹੂੰ ਬਿਲਕੁਲ ਬਿਲਕੁਲ ਭਾਈ, ਜਿਵੇਂ ਹੁਣ ਸਿਆਲ ਆ ਚੁੱਕੇ ਨੇਗੇ ਤੇ ਸ਼ੁਰੂਆਤ ਆਪਾਂ ਸਾ- ਇੱਥੋਂ ਕਰ ਲਈ ਰਜਾਈਆਂ ਤੋਂ ਹੀ।
ਹਾਂ, ਇਹ ਰੈਬਿਟ ਫਰ ਵਾਲੀ ਰਜਾਈ ਲੈ ਕੇ ਆਏ ਆ, ਲਾਈਟ weight ਰਜਾਈ ਹੈ।
ਕਿਆ ਬਾਤ ਹੈ ਭਾਜੀ।
ਕਲਰ ਇੰਗਲਿਸ਼ ਕਲਰ ਨੇ ਸਾਰੇ, ਆਈਸਕ੍ਰੀਮ ਚਾਰਟ ਕਹਿੰਦੇ ਨੇ ਇਹਨੂੰ।
ਅੱਛਾ
ਬੜੇ ਪਿਆਰੇ ਪਿਆਰੇ ਕਲਰ ਨੇ। ਔਰ ਤੁਹਾਨੂੰ ਇੱਕ ਗੱਲ ਪਹਿਲਾਂ ਆਪਾਂ ਹਰ ਵੀਡੀਓ ਦੇ ਵਿੱਚ ਦੱਸਦੇ ਆ, ਦੁਬਾਰਾ ਦੁਹਰਾਉਂਦੇ ਆ ਵੀ ਚੀਜ਼ ਨਵੀਂ ਤੇ ਕੁਆਲਿਟੀ ਵਧੀਆ ਲੈ ਕੇ ਆ ਕੇ ਰੇਟ ਨਹੀਂ ਅਸਮਾਨ ਨੂੰ ਲਾਣਾ, ਰੇਟ ਆਪਾਂ ਥੱਲੇ ਹੀ ਰੱਖਣਾ।
ਅੱਛਾ, ਹਾਂਜੀ, ਹੂੰ ਰੇਟ ਨਹੀਂ, ਬਿਲਕੁਲ ਬਿਲਕੁਲ, ਇਹੀ ਤਾਂ ਬਿਲਕੁਲ ਬਿਲਕੁਲ, ਇਹੀ ਤੁਹਾਡਾ ਭਾਜੀ ਫਾਇਦਾ ਆਪਣੀ ਦੁਕਾਨ ਦਾ ਲੋਕਾਂ ਨੂੰ ਕਿ ਰੇਟ ਨਹੀਂ ਵੱਧ ਹੁੰਦਾ, ਚੀਜ਼ ਇੱਕ ਨੰਬਰ ਮਿਲਦੀ ਹੈ, ਕੁਆਲਿਟੀ।
ਕਲਰ ਚਾਰ ਆ ਗਏ ਜੀ, ਦੇਖੋ ਪੀਚ ਕਲਰ ਆ ਗਿਆ, ਬਰਾਊਨ ਆ ਗਿਆ, ਗ੍ਰੇ ਆ ਗਿਆ, ਓਲਿਵ ਕਲਰ ਆ ਗਿਆ।
ਹੂੰ ਬਿਲਕੁਲ, ਕਿਆ ਬਾਤ ਹੈ।
ਬਹੁਤ ਹੀ ਮਸਤ ਕੁਆਲਿਟੀ ਹੈ, ਬਹੁਤ ਮਸਤ ਕੁਆਲਿਟੀ ਹੈ, ਸੁਪਰ ਸੌਫਟ ਹੈ।
ਹੂੰ ਬਿਲਕੁਲ ਭਾਜੀ, ਇਹ ਤਾਂ ਬਿਲਕੁਲ ਮਲਾਈ ਵਰਗੀ
ਹੁਣ ਮੈਂ ਰੇਟ ਦੱਸਣਾ, ਕੋਈ ਅੱਠ ਨਹੀਂ, ਕੋਈ ਛੇ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਇਹ ਦੇਣੀ ਹੈ ਆਪਾਂ ਮਾਤਰ ਅਠਾਰਾਂ ਸੌ ਨੜਿਨਵੇਂ ਰੁਪਏ ਦੀ, ਯਾਨੀ ਉੱਨੀ ਸੌ ਰੁਪਏ ਦੀ।
ਭਾਜੀ। ਸਿਰਫ ਮੈਂ ਤਾਂ ਕਿਹਾ ਚਾਰ ਹਜ਼ਾਰ ਤਾਂ ਬੋਲਣਗੇ ਘੱਟੋ ਘੱਟ, ਪਰ ਤੁਸੀਂ ਸਿਰਫ ਹਾਂ
ਦੇਖੋ ਥੋੜਾ ਮਾਰਜਨ ਲੈ ਕੇ, ਥੋੜਾ ਮਾਰਜਨ ਲੈ ਕੇ ਕੰਮ ਅਸੀਂ, ਦੇਖੋ ਸਾਡਾ ਧਿਆਨ ਹੈ, ਫੋਕਸ ਹੈ ਸੇਲ ਵੱਲ, ਮਕਸਦ ਹੈ ਸਾਡਾ ਸੇਲ ਵੱਲ, ਇਹ ਨਹੀਂ ਵੀ ਮਾਰਜਨ।
ਹੂੰ ਬਿਲਕੁਲ, ਹੂੰ ਸਹੀ ਹੈ,
ਪਹਿਲਾਂ ਗਾਹਕ ਦਾ ਪੇਟ ਭਰਦੇ ਆ, ਫਿਰ ਆਪਣੇ ਬਾਰੇ ਸੋਚਦੇ ਆ।
ਹੂੰ
ਦੇਖੋ ਬੜੀਆਂ ਉਮੀਦਾਂ ਨਾਲ ਗਾਹਕ ਸਾਡੇ ਕੋਲ ਆਉਂਦੇ ਆ।
ਬਿਲਕੁਲ।
ਦੇਖੋ ਸਾਈਜ਼ ਦੀ ਗੱਲ ਕਰਾਂਗੇ ਤਾਂ ਸਾਈਜ਼ ਵੀ ਹੈ,
ਹੂੰ ਆ ਬੰਨੀ ਹੋਈ ਇੱਧਰੋਂ ਹਨਾ, ਬੰਨੀ ਹੋਈ ਹੈ।
ਦੇਖੋ ਖੁੱਲਾ ਸਾਈਜ਼ ਹੈ ਜੀ, ਬੜਾ ਫੁੱਲ ਸਾਈਜ਼ ਹੈ।
ਅੱਛਾ, ਕਿਆ ਬਾਤ ਹੈ ਭਾਜੀ।
ਬਹੁਤ ਸੋਹਣੀ ਵੈਰਾਈਟੀ ਹੈ, ਬਹੁਤ ਸੋਹਣੀ ਵੈਰਾਈਟੀ ਹੈ, ਬਹੁਤ ਸੋਹਣੀ ਵੈਰਾਈਟੀ ਹੈ।
ਹਾਂ, ਮੈਂ ਕਹਿੰਦਾ ਭਾਜੀ ਬਿਲਕੁਲ ਮਲਾਈ ਵਰਗੀ ਹੈ ਜੀ, ਤੇ ਰੇਟ ਸਿਰਫ ਉੱਨੀ ਸੌ ਰੁਪਇਆ, ਉੱਨੀ ਸੌ ਰੁਪਇਆ ਮੰਨ ਲਓ।
ਅਠਾਰਾਂ ਸੌ ਨੜਿਨਵੇਂ, ਉੱਨੀ ਸੌ ਰੁਪਇਆ ਮੰਨ ਲਓ।
ਕਹਿਣ ਦਾ ਮਤਲਬ ਦੋਸਤੋ ਅਠਾਰਾਂ ਸੌ ਨੜਿਨਵੇਂ ਦੀ ਮਿਲ ਜਾਣੀ ਹੈ।
ਔਰ ਮੈਂ ਰੱਬ ਤੋਂ ਡਰ ਕੇ ਕਹਿੰਦਾ, ਦਾਅਵੇ ਨਾਲ ਇਹ ਗੱਲ ਕਹਾਂਗੇ, ਜੇ ਅਸੀਂ ਇਹਦੀ ਬਾਰਗੇਨਿੰਗ ਕਰੀਏ ਤਾਂ ਤਿੰਨ ਹਜ਼ਾਰ ਮੰਗ ਕੇ ਪੱਚੀ ਸੌ ਆਰਾਮ ਨਾਲ ਵੇਚ ਸਕਦੇ ਹਾਂ।
ਹੂੰ ਵੇਚ ਸਕਦੇ ਆ, ਬਿਲਕੁਲ ਬਿਲਕੁਲ ਭਾਜੀ।
ਪਰ ਆਪਾਂ ਨੇ ਜਿੰਨਾ ਕਿਹਾ ਅਠਾਰਾਂ ਸੌ ਨੜਿਨਵੇਂ, ਅਠਾਰਾਂ ਸੌ ਨੜਿਨਵੇਂ, ਅਠਾਰਾਂ ਸੌ ਨੜਿਨਵੇਂ ਹੀ ਲੈਣੇ ਨੇ।
ਹੂੰ ਕਿਆ ਬਾਤ ਹੈ।
ਠੀਕ ਹੈ, ਦੇਖੋ
ਅੱਛਾ, ਕੁਸ਼ਨ ਆ ਗਿਆ ਜੀ, ਕਿਆ ਬਾਤ ਹੈ।
ਹਾਂਜੀ, ਦੋ ਕੁਸ਼ਨ ਆ ਗਏ, ਪਿੱਲੋ ਕਵਰ ਆ ਗਏ, ਹਾਂਜੀ, ਬੈੱਡ ਸ਼ੀਟ ਆ ਗਈ।
ਹੂੰ ਅੱਛਾ,
ਇਹ ਆ ਦੇਖੋ ਜੀ,
ਕਿਆ ਬਾਤ ਹੈ ਭਾਜੀ। ਪੈਨਸਲ ਵਾਲੀ ਕਹਿੰਦੇ ਆ ਭਾਜੀ ਨੂੰ।
ਹਾਂਜੀ
ਕਿਆ ਬਾਤ ਹੈ ਭਾਜੀ, ਬੈੱਡ ਸ਼ੀਟ ਦੇਖੋ ਜੀ।
ਬੈੱਡ ਸ਼ੀਟ ਆ ਗਈ ਜੀ। ਇਹਦੇ ਨਾਲ ਦੀ ਆਪਾਂ ਦੇਣੀ ਹੈ ਤੁਹਾਨੂੰ ਸੇਮ ਰਜਾਈ।
ਅੱਛਾ, ਇਹ ਪੂਰਾ ਸੈੱਟ ਆ ਮਤਲਬ ਕਹਿਣ ਦਾ ਮਤਲਬ।
ਰਜਾਈ ਦੇਖੀ ਬੇਟਾ, ਇਹਦੇ ਨਾਲ ਪੂਰਾ ਸੈੱਟ ਆ। ਹਾਂਜੀ ਹਾਂ, ਲਓ ਜੀ ਦੇਖੋ,
ਬਿਲਕੁਲ ਬਿਲਕੁਲ, ਕੀ ਬਾਤ ਹੈ ਭਾਜੀ, ਡਬਲ ਬੈੱਡ ਦੀ ਰਜ਼ਾਈ ਹੈ ਦੋਸਤੋ।
ਇਹ ਸਾਰੇ ਸੈੱਟ ਦੀ ਕੀਮਤ ਕੋਈ ਇਹ ਨਹੀਂ ਛੇ ਹਜ਼ਾਰ, ਕੋਈ ਪੰਜ ਹਜ਼ਾਰ, ਮਾਤਰ ਪੱਚੀ ਸੌ ਦਾ ਸੈੱਟ ਹੈ ਜੀ।
ਹਾਂਜੀ, ਸਿਰਫ ਭਾਜੀ ਜੇ ਆਪਾਂ,
ਬਸ ਦੋ ਹਜ਼ਾਰ ਪੰਜ ਸੌ ਰੁਪਏ ਦਾ ਪੂਰਾ ਸੈੱਟ ਹੈ
ਕਿਆ ਬਾਤ ਹੈ, ਜੇ ਦੋ ਹਜ਼ਾਰ ਦੀ ਵੀ ਲਾਈਏ ਘੱਟੋ ਘੱਟ, ਇਹ ਜਿਹੜਾ ਪੰਜ ਸੌ ਰੁਪਏ ਦਾ ਰਹੇਗਾ ਸਾਰਾ ਸਮਾਨ ਘੱਟੋ ਘੱਟ ਵੀ ਲਈਏ ਤਾਂ।
ਬਸ, ਬਿਲਕੁਲ ਕੁਛ ਵੀ ਨਹੀਂ ਰੇਟ ਰੱਖਿਆ ਜੀ।
ਕੁਛ ਵੀ ਨਹੀਂ ਵੀਰੇ, ਕੁਛ ਵੀ ਨਹੀਂ ਹੈਗਾ ਰੇਟ ਤੇ, ਰੰਗ ਡਿਜ਼ਾਈਨ ਬਹੁਤ ਨੇ ਇਹਦੇ ਵਿੱਚ ਜੀ।
ਇਸ ਤੋਂ ਬਾਅਦ ਹੈ ਕੀ ਆਈਟਮ ਆ, ਕਈ ਬੰਦੇ ਕਹਿੰਦੇ ਨੇ ਅਸੀਂ ਫਲੈਨੋ ਨਹੀਂ ਲੈਣੀ ਹੈ ਵੀ ਯਾਨੀ ਕਿ ਗਰਮ ਮਟੀਰੀਅਲ ਨਹੀਂ ਲੈਣਾ, ਕਾਟਨ ਚ ਲੈਣਾ।
ਹੂੰ, ਸਮਝ ਗਿਆ।
ਤਾਂ ਕਾਟਨ ਦੇ ਵਿੱਚ ਰਜਾਈ ਹੈ, ਦੇਖੋ ਫੈਬਰਿਕ ਚੈੱਕ ਕਰੋ ਤੁਸੀਂ,
ਕਿਆ ਬਾਤ ਭਾਜੀ, ਭਾਜੀ ਬਿਲਕੁਲ ਮੈਂ ਕਹਿਣਾ ਕਰੀਮ ਹੀ ਹੈ ਜੀ।
ਪਿਓਰ ਕਾਟਨ ਹੈ। ਦੇਖੋ ਆਹ ਬੈੱਡ ਸ਼ੀਟ ਹੈ,
ਹੂੰ, ਬਿਲਕੁਲ, ਇਹ ਬੈੱਡ ਸ਼ੀਟ ਆ ਦੋਸਤੋ, ਨਾਲ ਪਿੱਲੋ ਵਗੈਰਾ ਸਾਰਾ ਕੁਝ ਮਿਲਣਾ ਹੀ ਮਿਲਣਾ ਨਾਲ।
ਉਹ ਬ੍ਰਾਂਡਡ ਮਾਲ ਹੈ, ਪਸ਼ਮੀਨਾ ਨਾਮ ਹੈ, ਤਿੰਨ ਸੌ ਟੀਸੀ ਥ੍ਰੈਡ ਕਾਊਂਟ ਹੈ।
ਹੂੰ, ਕਿਆ ਬਾਤ ਹੈ।
ਰੇਟ ਦੱਸਾਂਗਾ ਤੁਸੀਂ ਹੈਰਾਨ ਰਹਿ ਜਾਓਗੇ, ਪਿਓਰ ਕਾਟਨ ਹੈ।
ਹੂੰ, ਅੱਛਾ
ਇਹ ਪੂਰਾ ਸੈੱਟ ਆਪਾਂ ਦੇਣਾ ਮਾਤਰ ਸਤਾਈ ਸੌ ਰੁਪਏ ਦਾ।
ਭਾਜੀ, ਸਿਰਫ ਸਤਾਈ ਸੌ ਰੁਪਏ ਦਾ,
ਮੈਂ ਇਹ ਗੱਲ ਜ਼ੋਰ ਨਾਲ ਕਹੂੰਗਾ, ਇਹਦਾ ਧਿਆਨ ਨਾਲ ਸੁਣਨੀ ਹੈ।
ਦਸ ਹਜ਼ਾਰ ਰੁਪਏ ਐਮ ਆਰ ਪੀ ਜੀ, ਦਸ ਹਜ਼ਾਰ।
ਹਾਂਜੀ, ਇਹ ਗਲੇਸ ਕਾਟਨ ਨਹੀਂ ਹੈ, ਇਹ ਗਲੇਸ ਕਾਟਨ ਨਹੀਂ ਹੈ, ਗਲੇਸ ਕਾਟਨ ਨਹੀਂ ਹੈ, ਪਿਓਰ ਕਾਟਨ ਹੈ, ਪਿਓਰ ਕਾਟਨ ਹੈ।
ਅੱਛਾ, ਬਿਲਕੁਲ ਬਿਲਕੁਲ ਦੋਸਤੋ, ਪਿਓਰ ਕਿਹਾ, ਪਿਓਰ ਕਿਹਾ ਤਾਂ ਪਿਓਰ ਹੋਊਗਾ ਕਹਿਣ ਦਾ ਮਤਲਬ।
ਸਿਰਫ ਸਤਾਈ ਸੌ ਰੁਪਏ ਦਾ ਸੈੱਟ ਦੇਣਾ ਜੀ। ਭਾਜੀ ਇੱਕ ਆਈਟਮ ਆ ਹੈ,
ਅੱਛਾ,
ਇਹ ਵੀ ਸੈੱਟ ਦੇ ਵਿੱਚ ਹੈ। ਕਾਕਾ ਉਰੇ ਆਈ ਜਰਾ। ਇੱਕ ਤਾਂ ਆ ਗਿਆ ਕੰਫਰਟਰ ਜੀ, ਠੀਕ ਹੈ ਜੀ।
ਬਿਲਕੁਲ ਜੀ, ਹਾਂ,
ਇੱਕ ਆ ਗਿਆ ਪਿੱਲੋ ਕਵਰ ਜੀ, ਠੀਕ ਹੈ ਜੀ।
ਕਿਆ ਬਾਤ ਹੈ।
ਉਸ ਤੋਂ ਬਾਅਦ ਤੁਹਾਨੂੰ ਹੁਣ ਜਿਹੜੀ ਇਹਦੀ ਖਾਸ ਚੀਜ਼ ਆ ਉਹ ਦਿਖਾਊਂਗਾ ਹੁਣ ਮੈਂ, ਜਿਹੜੀ ਦੇਖ ਕੇ ਰੂਹ ਖੁਸ਼ ਹੋਊ।
ਹੂੰ,
ਆਹ ਚੀਜ਼ ਹੈ ਇਹਦੀ ਖਾਸ।
ਅੱਛਾ, ਬੈੱਡ ਸ਼ੀਟ ਵੀ ਨਾਲ ਦੀ।
ਹਾਂ, ਬੈੱਡ ਸ਼ੀਟ ਨਾਲ ਦੀ, ਔਰ ਬੈੱਡ ਸ਼ੀਟ ਤੇ ਦੇਖੋ ਤੁਸੀਂ ਇਲਾਸਟਿਕ ਪਾਇਆ ਹੋਇਆ ਦੇਖੋ।
ਹਾਂ, ਫਿਟਿੰਗ ਵਾਲੀ ਹੈ ਕਹਿਣ ਦਾ ਮਤਲਬ ਭਾਜੀ, ਬੈੱਡ ਤੇ ਹਾਂ ਫਿੱਟ ਹੋ ਜਾਣੀ ਹੈ ਦੋਸਤੋ ਬੈੱਡ ਦੇ ਉੱਪਰ।
ਹਾਂ, ਤੁਸੀਂ ਗੱਲ ਬਿਲਕੁਲ ਪਕੜ ਕੀਤੀ ਹੈ, ਫਿੱਟ ਹੈ। ਔਰ ਇੱਕ ਹੋਰ ਦੇਖੋ ਤੁਸੀਂ ਗੱਲ, ਇਹਦੇ ਆ ਫਰਿੱਲ ਲੱਗੀ ਹੋਈ ਹੈ, ਝਾਲਰ ਲੱਗੀ ਹੋਈ ਹੈ, ਦੇਖੋ
ਹਾਂਜੀ, ਹਾਂ, ਸੋਹਣੀ ਲੱਗੂ ਭਾਜੀ ਨਾ, ਇਹਨੇ ਗੱਲਬਾਤ ਬਣਾ ਦੇਣੀ ਹੈ ਦੋਸਤੋ।
ਬਹੁਤ ਸੋਹਣੀ ਚੀਜ਼ ਹੈ।
ਤੇ ਭਾਜੀ ਇਹ ਤਾਂ ਮਹਿੰਗਾ ਹੋਊਗਾ ਫਿਰ।
ਮੈਂ ਕਿਹਾ ਇੱਥੇ ਤਾਂ ਬਸ ਆਹੀ ਤਾਂ ਸਾਡੇ 'ਚ ਇੱਕ ਕੁਆਲਿਟੀ ਹੈ।
ਹੂੰ
ਗਿਆਨੀ ਜੀ ਦੀ ਹੱਟੀ ਦਾ ਨਾਮ ਫੇਮਸ ਹੋਣ ਦਾ ਕਾਰਨ ਇਹੀ ਹੈ, ਕੁਆਲਿਟੀ ਦੇਣੀ ਹੈ ਵਧੀਆ, ਰੇਟ ਲਾਉਣੇ ਆ ਘੱਟ।
ਜੀ, ਹੂੰ, ਬਿਲਕੁਲ
ਬਸ ਇਹ ਰੇਟ ਹੁਣ ਤੁਹਾਨੂੰ ਮੈਂ ਦੱਸਣਾ, ਤੁਸੀਂ ਹੈਰਾਨ ਹੋ ਜਾਓਗੇ, ਮਾਤਰ ਪੰਦਰਾਂ ਸੌ ਦਾ ਸੈੱਟ ਹੈ।
ਬਿਲਕੁਲ ਭਾਜੀ, ਸਿਰਫ ਪੰਦਰਾਂ ਸੌ ਹੀ?
ਲਓ ਦਿਲ ਤੇ ਹੱਥ ਧਰ ਕੇ ਕਹੀਏ ਤੁਸੀਂ ਸੱਚਾਈ ਨਾਲ, ਵੀਡੀਓ ਦਾ ਮਸਲਾ ਅਲੱਗ ਕਰ ਦਿਓ ਵੀ ਸੱਚਾਈ ਹੈ ਵੀ ਰੇਟ ਘੱਟਾ ਘੱਟ ਹੈ।
ਨਹੀਂ ਭਾਜੀ, ਮੈਂ ਕਹਿਣਾ ਭਾਜੀ ਨਹੀਂ ਮਿਲਣਾ ਭਾਜੀ, ਪੰਦਰਾਂ ਸੌ ਰੁਪਏ ਦਾ ਨਹੀਂ ਮਿਲਦਾ ਦੋਸਤੋ। ਨਾਲ ਇਹ ਤੁਹਾਨੂੰ ਕੰਫਰਟਰ ਮਿਲ ਜਾਣਾ, ਪਿੱਲੋ ਵਗੈਰਾ ਮਿਲ ਜਾਣੇ ਨੇ। ਤੇ ਫਿਟਿੰਗ ਵਾਲੀ ਭਾਜੀ ਜੇ ਆਪਾਂ ਕੱਲੀ ਆ ਲਵਾਈਏ ਨਾ ਇਲਾਸਟਿਕ,
ਮੈਂ ਕਿਹਾ ਜੀ ਪੰਦਰਾਂ ਸੌ ਦੀ ਕੱਲੀ ਆਹ ਬੈੱਡ ਸ਼ੀਟ ਹੈ, ਆਹ ਫਰਿੱਲ ਵਾਲੀ ਬੈੱਡ ਸ਼ੀਟ ਹੈ, ਪੰਦਰਾਂ ਸੌ ਦੀ ਫਿਟਡ ਬੈੱਡ ਸ਼ੀਟ ਨਾਲ ਕੰਫਰਟਰ ਨਾਲ ਪਿੱਲੋ ਕਵਰ ਓਨਲੀ ਪੰਦਰਾਂ ਸੌ।
ਬੈੱਡ ਸ਼ੀਟ ਹੈ ਕੱਲੀ, ਸਹੀ ਗੱਲ ਹੈ। ਹਾਂ, ਓਨਲੀ ਪੰਦਰਾਂ ਸੌ। ਤੁਸੀਂ ਇਹਦੇ ਨਾਲ ਆਹ ਸਾਰਾ ਕੁਝ ਫ੍ਰੀ ਮੰਨ ਸਕਦੇ ਹੋ ਇੱਕ ਹਿਸਾਬ ਨਾਲ।
ਹਾਂਜੀ, ਇੱਕ ਆਪਣੇ ਕੋਲ ਆਹ ਰਜਾਈ ਆਈ ਹੈ, ਬਹੁਤ ਸੋਹਣੀ ਰਜਾਈ ਹੈ, ਫੈਦਰ ਦੇ ਵਿੱਚ ਹੈ ਇਹ, ਬਹੁਤ ਬੈਸਟ ਹੈ, ਬਹੁਤ ਬੈਸਟ ਹੈ, ਬਹੁਤ ਬੈਸਟ ਹੈ।
ਹੂੰ, ਅੱਛਾ, ਤੇ ਭਾਜੀ ਭਾਰੀ ਹੈ ਪੂਰੀ। ਹਾਂ, ਬਿਲਕੁਲ ਬਿਲਕੁਲ ਦੋਸਤੋ, ਜਦੋਂ ਅੱਛਾ, ਹੂੰ,
ਇਹਦੇ 'ਚ ਵੀ ਕਈ ਕਲਰ ਨੇ, ਮਾਲ ਬਹੁਤ ਸ਼ਾਨਦਾਰ ਹੈ। ਹੁਣ ਮੈਂ ਤੁਹਾਨੂੰ ਗੱਲ ਜਲਦੀ ਮੁਕਾਣੀ ਹੈ ਵੀ ਰੇਟ ਤੇ ਆ ਕੇ ਗੱਲ ਮੁਕਾਣੀ ਹੈ। ਇਹ ਆਪਾਂ ਦੇਣੀ ਹੈ ਸਿਰਫ ਔਰ ਸਿਰਫ ਦੋ ਹਜ਼ਾਰ ਰੁਪਏ ਦੀ।
ਸਿਰਫ ਦੋ ਹਜ਼ਾਰ ਦੀ।
ਮੈਂ ਕਿਹਾ ਜੀ ਦੇਖੋ ਕਸਟਮਰ ਦਾ ਫਾਇਦਾ ਕਰਨਾ ਹੈ।
ਲੈ ਵੀ ਦੋਸਤੋ, ਬਿਲਕੁਲ ਜੇ ਤੁਸੀਂ ਕਦੇ ਐਮ ਐਲ ਏ ਹੋਸਟਲ 'ਚ ਗਏ ਹੋ ਨਾ, ਇਹੋ ਜਿਹੀਆਂ ਰਜ਼ਾਈਆਂ ਹੁੰਦੀਆਂ ਭਾਜੀ ਉੱਥੇ।
ਆਹ ਰੰਗ ਆ ਗਿਆ ਜੀ, ਆਹ ਰੰਗ ਆ ਗਿਆ ਜੀ, ਠੀਕ ਹੈ ਜੀ।
ਕਿਆ ਬਾਤ ਹੈ ਯਾਰ, ਆਹ ਦੇਖ ਲਓ। ਹੂੰ, ਰੰਗ ਡਿਜ਼ਾਈਨ ਬਹੁਤ ਨੇ ਮਤਲਬ ਇਹਦੇ ਵਿੱਚ।
ਬਹੁਤ ਨੇ।
ਹੂੰ
ਹੁਣ ਆਇਓ, ਤੁਹਾਨੂੰ ਇਸ ਤੋਂ ਥੋੜੀ ਉੱਪਰ ਲੈ ਕੇ ਚੱਲਦੇ ਆ ਕੁਆਲਿਟੀ। ਆ ਆ ਗਈ ਕੁਆਲਿਟੀ, ਲਓ ਜੀ ਦੇਖੋ।
ਹਾਂ, ਕਿਆ ਬਾਤ ਹੈ ਭਾਜੀ, ਵਾਕਈ ਵਜਨ ਵੀ ਹੈਗਾ।
ਅੱਛਾ, ਹੁਣ ਇਹਦਾ ਤੁਸੀਂ ਐ ਦੱਸੋ ਵੀ ਤੁਹਾਨੂੰ ਜੋ ਫੀਲਿੰਗ ਕਿਹੋ ਜੀ ਆਈ ਹੈ?
ਫੀਲ ਤਾਂ ਭਾਜੀ ਸਿਰਾ ਹੀ ਹੋ ਗਿਆ, ਮੈਂ ਕਹਿੰਦਾ ਮਲਾਈ ਵਰਗੀ ਹੈ ਜੀ।
ਹੈ ਨਹੀਂ ਫੀਲਿੰਗ?
ਬਿਲਕੁਲ ਬਿਲਕੁਲ, ਕਿਆ ਬਾਤ ਹੈ।
ਇਹ ਬੰਬ ਆਈਟਮ ਹੈ, ਇਹ ਬੜੀ ਜ਼ਬਰਦਸਤ ਆਈਟਮ ਹੈ, ਬਹੁਤ ਇਹ ਲਗਜ਼ਰੀ ਆਈਟਮ ਹੈ।
ਅੱਛਾ, ਬਿਲਕੁਲ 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 ਦੋਸਤੋ, ਆਹ ਚੀਜ਼ ਫੀਲ ਕਰਨ ਵਾਸਤੇ ਨਾ ਤੁਹਾਨੂੰ ਆਉਣਾ ਪੈਣਾਗਾ, ਵੀਡੀਓ 'ਚ ਪਤਾ ਨਹੀਂ ਲੱਗਣਾ।
ਬੜੀ ਫੀਲਿੰਗ ਇਹਦੀ, ਬੜੀ ਜ਼ਬਰਦਸਤ ਫੀਲਿੰਗ ਹੈ। ਹਾਂ, ਇਹ ਫੀਲਿੰਗ ਤੁਹਾਨੂੰ ਵੀਡੀਓ 'ਚ ਨਹੀਂ ਪਤਾ ਲੱਗਣਾ, ਇਹਦੀ ਫੀਲਿੰਗ ਬੜੀ ਜ਼ਬਰਦਸਤ ਹੈ, ਰੈਬਿਟ ਫਰ ਓਰੀਜਨਲ ਫੀਲਿੰਗ ਹੈ ਇਹਦੀ।
ਹੂੰ ਬਹੁਤ ਘੈਂਟ ਚੀਜ਼ ਹੈ ਜੀ।
ਦੇਖੋ, ਅਗਰ ਬਾਰਗੇਨਿੰਗ ਕਰੀਏ ਦਸ ਹਜ਼ਾਰ ਮੰਗਾਂਗੇ, ਅੱਠ ਹਜ਼ਾਰ, ਸੱਤ ਹਜ਼ਾਰ, ਪੰਜ ਹਜ਼ਾਰ ਚ ਗਾਹਕ ਰੁਕ ਸਕਦਾ ਹੈ, ਪਰ ਉਸ ਪ੍ਰਮਾਤਮਾ ਦੀ ਕਿਰਪਾ ਨਾਲ ਰੱਬ ਤੋਂ ਡਰ ਕੇ ਚੱਲਦੇ ਆ, ਚਾਰ ਹਜ਼ਾਰ ਰੇਟ ਹੈ ਇਹਦਾ ਫਿਕਸ, ਸਿਰਫ ਚਾਰ ਹਜ਼ਾਰ ਫਿਕਸ ਰੇਟ ਹੈ।
ਰੁਕ ਜੂਗਾ ਜੀ। ਸਿਰਫ ਚਾਰ ਹਜ਼ਾਰ ਰੁਪਏ ਜੀ। ਬਿਲਕੁਲ ਸਹੀ ਗੱਲ ਆ ਭਾਈ। ਦੋਸਤੋ, ਪੰਜ ਹਜ਼ਾਰ ਦੀ ਵੀਹ ਵਿਕ ਸਕਦੀ ਹੈ, ਛੇ ਦੀ ਵੀ ਵਿਕ ਸਕਦੀ ਹੈ, ਪਰ ਚਾਰ ਹਜ਼ਾਰ ਰੁਪਏ ਦੀ ਵੇਚਣੀ ਹੈਗੀ।
ਹਾਂਜੀ,
ਤੇ ਰੰਗ ਭਾਜੀ ਹੋਰ ਨੇ ਇਹਦੇ ਵਿੱਚ ਹੀ।
ਬਸ ਆਹ ਰੰਗ ਹੀ ਦਿਖਾਉਣ ਲੱਗਿਆ ਜੀ ਮੈਂ।
ਅੱਛਾ,
ਬਹੁਤ ਸੋਹਣਾ ਮਾਲ ਹੈ ਵੀਰ ਜੀ।
ਆਹ ਰੰਗ ਦੇਖੋ ਕਿੱਡਾ ਪਿਆਰਾ ਹੈ,
ਇਹ ਕੁਆਲਿਟੀ ਲਵਰ ਨੇ ਜਿਹੜੇ ਬੰਦੇ ਕਹਿੰਦੇ ਨੇ ਯਾਰ ਕੁਆਲਿਟੀ ਚਾਹੀਦੀ ਹੈ, ਕੁਆਲਿਟੀ ਚਾਹੀਦੀ ਹੈ, ਦੇਖੋ ਰੰਗ।
ਮਹਿੰਦੀ ਮਹਿੰਦੀ ਕਲਰ ਆ ਗਿਆ ਭਾਜੀ ਨਾ ਇਹ।
ਹਾਂ, ਮਹਿੰਦੀ ਕਲਰ।
ਕਿਆ ਹੂੰ
ਇਹ ਆਪਾਂ ਦੇਣੀ ਕਿੰਨੇ ਦੀ ਹੈ? ਸਿਰਫ ਚਾਰ ਹਜ਼ਾਰ ਰੁਪਏ ਦੀ ਰਜਾਈ।
ਸਿਰਫ ਚਾਰ ਹਜ਼ਾਰ ਰੁਪਏ ਦੋਸਤੋ। ਤੇ ਹਾਂ, ਸਹੀ ਗੱਲ ਆ ਭਾਜੀ, ਵਾਕਈ ਨਾ ਪੂਰੀ ਵਧੀਆ ਚੀਜ਼ ਬਣੀ ਹੋਈ ਹੈ ਦੋਸਤੋ।
ਆ ਪਿੱਛੋਂ ਦੇਖੋ ਫੈਬਰਿਕ ਇਹਦੇ, ਮਾੜਾ ਜਿਹਾ ਵੀਡੀਓ ਕਲੋਜ਼ ਲੈ ਕੇ ਆਓ ਜੀ। ਆਹ ਦੇਖੋ, ਬਹੁਤ ਸ਼ਾਨਦਾਰ ਮਾਲ ਹੈ ਜੀ, ਬਹੁਤ ਸ਼ਾਨਦਾਰ ਮਾਲ ਹੈ।
ਹੂੰ
ਇਹ ਮਾਲ ਹਜੇ ਖੁੱਲਿਆ ਹੁਣੇ, ਪਹਿਲਾਂ ਆਓ ਤੇ ਪਹਿਲਾਂ ਪਾਓ।
ਹਾਂਜੀ, ਆਹ ਦੇਖ ਲਓ ਸਾਰਾ ਦੋਸਤੋ ਬੰਦ ਪਿਆ, ਹਾਲੇ ਖੁੱਲਿਆ ਵੀ ਨਹੀਂਗਾ। ਅੱਛਾ ਭਾਜੀ, ਗੋਡਾਊਨ ਚ ਆਪਾਂ ਆ ਗਿਆ ਭਾਜੀ, ਇੱਥੇ ਸਾਰਾ ਆਪਣਾ ਗੁਰੂ ਘਰ ਵਾਲਾ ਸਮਾਨ ਮਿਲਦਾ ਜੀ।
ਇੱਥੇ ਦੇਖੋ ਜੀ, ਅਸੀਂ ਇੱਕ ਵੱਖਰਾ ਸੈਟਅਪ ਤਿਆਰ ਕੀਤਾ ਹੈ।
ਹੂੰ
ਇੱਥੇ ਸਾਰਾ ਜਿਹੜਾ ਗੁਰਦੁਆਰਾ ਸਾਹਿਬ ਨਾਲ ਰਿਲੇਟਡ ਸਮਾਨ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਵਿਛਾਉਣ ਵਾਲੀਆਂ ਜਿੰਨੀਆਂ ਵੀ ਦਰੀਆਂ, ਰਜਾਈਆਂ, ਸੌਰੀ ਆਪਣੇ ਵਿਛਾਈਆਂ ਤੇ ਬੈੱਡ ਜਿਹੜੀਆਂ ਉੱਪਰ ਵਿਛਾਉਂਦੇ ਆਪਾਂ ਚਾਦਰਾਂ, ਅਹ ਸਾਰੇ ਸਾਈਜ਼ਾਂ ਦੇ ਵਿੱਚ, ਸਾਰੀਆਂ ਕੁਆਲਿਟੀਆਂ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ, ਵੇਰਵਾ ਪਾਵਾਂਗਾ।
ਹੂੰ ਬਿਲਕੁਲ ਬਿਲਕੁਲ ਹੂੰ ਬਿਲਕੁਲ ਬਿਲਕੁਲ ਜੀ, ਤੁਸੀਂ ਕਿਸੇ ਵੀ ਧਾਰਮਿਕ ਸਥਾਨ 'ਤੇ ਚੀਜ਼ਾਂ ਵਿਛਾ ਸਕਦੇ ਹੋਗੇ। ਤੇ ਆਜੋ ਭਾਜੀ, ਆਪਾਂ ਕਰੀਏ ਸ਼ੁਰੂਆਤ।
ਬਹੁਤ ਬਿਹਤਰੀਨ ਵੈਰਾਈਟੀ ਹੈ ਇਹ।
ਬਿਲਕੁਲ,
ਇਹ ਆ ਦੇਖੋ, ਹੁਣ ਮੈਂ ਤੁਹਾਨੂੰ ਨਾਲ ਨਾਲ ਇਹਦਾ ਸਾਈਜ਼, ਨਾਲ ਨਾਲ ਇਹਦਾ ਰੇਟ, ਸਾਰਾ ਕੁਝ ਬੋਲਾਂਗਾ।
ਹਾਂ ਭਾਜੀ, ਹੂੰ
ਦੇਖੋ ਜੀ, ਬਹੁਤ ਖੂਬਸੂਰਤ ਚੀਜ਼ ਹੈ। ਪਹਿਲਾਂ ਮੈਂ ਇਹਦੇ ਪਣੇ ਬਾਰੇ ਦੱਸਾਂਗਾ ਤੁਹਾਨੂੰ।
ਬਿਲਕੁਲ ਬਿਲਕੁਲ। ਅੱਛਾ, ਹੂੰ ਓਕੇ,
ਜਿਹੜਾ ਇਹਦਾ ਪਣਾ ਹੈ, ਇਹਦਾ ਪਣਾ ਹੈ ਸਾਢੇ ਸੱਤ ਫੁੱਟ, ਸਾਢੇ ਸੱਤ ਫੁੱਟ ਪਣਾ ਇਹਦਾ।
ਹੂੰ
ਉਹ ਰੇਟ ਹੈ ਇਹਦਾ ਮਾਤਰ ਸਾਢੇ ਸੱਤ ਰੁਪਏ।
ਸਿਰਫ ਸਾਢੇ ਸੱਤ ਰੁਪਏ ਜੀ।
ਰੇਟ ਵੀ ਸਾਢੇ ਸੱਤ ਰੁਪਏ, ਸਾਈਜ਼ ਵੀ ਸਾਢੇ ਸੱਤ ਰੁਪਏ।
ਹੂੰ ਸਾਢੇ ਸੱਤ ਰੁਪਏ ਸਕੁਅਰ ਫੁੱਟ, ਸਕੁਅਰ।
ਰੋਲ ਲੰਬਾ ਹੈ, ਜਿੰਨਾ ਜ਼ਰੂਰਤ ਹੈ ਲੈ ਸਕਦੇ ਹੋ ਸਕੁਅਰ ਫੁੱਟ ਦੇ ਹਿਸਾਬ ਨਾਲ।
ਬਿਲਕੁਲ ਦੋਸਤੋ, ਸਾਢੇ ਸੱਤ ਰੁਪਏ ਸਕੁਅਰ ਫੁੱਟ ਹੈ ਤੇ ਚੀਜ਼ ਬਹੁਤ ਘੈਂਟ ਹੈ ਦੋਸਤੋ, ਧੋਈ ਚੱਲੋ, ਕੁਛ ਮਰਜ਼ੀ ਕਰੋ ਚੱਲੋ, ਕੁਛ ਨਹੀਂ ਹੁੰਦਾ ਜੀ।
ਹਾਂਜੀ, ਚੀਜ਼ ਬਹੁਤ ਸੋਹਣੀ ਚੀਜ਼ ਹੈ, ਬਹੁਤ ਸੋਹਣੀ ਚੀਜ਼ ਹੈ, ਬਹੁਤ ਬਹੁਤ ਰੰਗ ਨੇ ਜੀ।
ਤੇ ਰੰਗ ਹੋਰ ਵੀ ਹੋਣਗੇ ਜੀ। ਹੂੰ
ਇੱਕ ਆਈਟਮ ਆ ਹੈ ਆਪਣੀ ਸਦਾਬਹਾਰ ਰੰਗ ਚੱਲ ਰਹੀ ਹੈ, ਸਦਾਬਹਾਰ ਆਈਟਮ ਚੱਲ ਰਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਹੈ ਆਪਣੀ ਪੰਜ ਰੁਪਏ ਸਕੁਅਰ ਫੁੱਟ ਦੇ ਵਿੱਚ।
ਅੱਛਾ ਭਾਜੀ,
ਮਾਲ ਰੱਬ ਦੀ ਕਿਰਪਾ ਨਾਲ ਬਲਕ ਦੇ ਵਿੱਚ ਪਿਆ ਹੈ। ਇਹਦੇ ਚ ਸਾਈਜ਼ ਹੈ ਜਿਹੜਾ ਚਾਰ ਫੁੱਟ ਵੀ ਹੈ ਤੇ ਪੰਜ ਫੁੱਟ ਵੀ ਹੈ,
ਚੀਜ਼ ਬਹੁਤ ਸੋਹਣੀ ਹੈ। ਚਾਰ ਫੁੱਟ ਤੇ ਪੰਜ ਫੁੱਟ ਸਾਈਜ਼ ਮਿਲ ਜਾਣਾ ਸਿਰਫ ਪੰਜ ਰੁਪਏ ਸਕੁਅਰ ਫੁੱਟ ਤੋਂ।
ਸਿਰਫ ਪੰਜ ਰੁਪਏ ਸਕੁਅਰ ਫੁੱਟ।
ਤੇ ਰੰਗ ਦੇ ਵਿੱਚ ਵੀ ਬਹੁਤ ਆਏਂਗੇ ਭਾਜੀ।
ਬਹੁਤ ਕਸਟਮਰ ਕਹਿੰਦੇ ਨੇ ਵੀ ਸਾਨੂੰ ਵੀ ਵੀਰ ਜੀ ਜੋ ਰੇਟ ਤੁਸੀਂ ਦੱਸ ਰਹੇ ਹੋ ਵੀਡੀਓ ਦੇ ਵਿੱਚ ਦਿਓਗੇ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਦੇਖੋ ਸਾਡੀ ਵੀਡੀਓ ਨੂੰ ਸੇਵ ਕਰਕੇ ਆ ਜਾਓ ਤੁਸੀਂ, ਜੋ ਰੇਟ ਅਸੀਂ ਦੱਸ ਰਹੇ ਹਾਂ ਉਹੀ ਦਿਆਂਗੇ, ਰੱਬ ਦੀ ਕਿਰਪਾ ਨਾਲ ਦਿਆਂਗੇ।
ਹੂੰ ਹੂੰ ਹੂੰ
ਹੁਣ ਆ ਪੰਜ ਰੁਪਏ ਫੁੱਟਾ ਦਾ ਪੰਜ ਦਿਆਂਗੇ, ਕੋਈ ਅਚੰਭਾ ਨਹੀਂ ਹੈ।
ਬਿਲਕੁਲ ਬਿਲਕੁਲ ਦੋਸਤੋ।
ਕੋਈ ਤੁਸੀਂ ਮਤਲਬ ਐ ਨਹੀਂ ਸੋਚਣਾ ਵੀ ਵੀਰ ਜੀ ਕੋਈ ਕਹਿ ਕੇ ਇਕੱਠਾ ਕਰਕੇ ਗਾਹਕ ਨੂੰ ਮੌਕੇ ਤੇ ਆ ਕੇ ਕਹਿਣ ਲੱਗੇ ਇਕਬਾਲ ਖਤਮ ਹੋ ਗਿਆ, ਜਿੰਨਾ ਮਰਜ਼ੀ ਲੈ ਜਾਓ।
ਹੂੰ ਹੂੰ ਬਿਲਕੁਲ ਬਿਲਕੁਲ ਦੋਸਤੋ, ਜੇ ਪੰਜ ਕਿਹਾ ਤਾਂ ਪੰਜ ਹੀ ਮਿਲਣੀ ਹੈ, ਕਹਿਣ ਦਾ ਮਤਲਬ।
ਠੀਕ ਹੈ ਜੀ। ਹਾਂਜੀ,
ਕੀ ਬਾਤ ਹੈ।
ਇਹਦੀ ਜਿਹੜੀ ਚੌੜਾਈ ਹੈ ਦਸ ਫੁੱਟ ਹੈ ਜੀ, ਦਸ ਫੁੱਟ ਚੌੜਾਈ ਹੈ।
ਅੱਛਾ। ਹੂੰ
ਬਹੁਤ ਵਧੀਆ ਕਾਟਨ ਫੀਲ ਚ ਹੈ, ਇਹ ਭਾਰੀ ਹੈ, ਗਾਫ ਆਈਟਮ ਹੈ,
ਮੈਂ ਕਹਿੰਦਾ ਭਾਜੀ ਪੂਰੀ ਵਧੀਆ ਚੀਜ਼ ਹੈਗੀ, ਰੇਟ ਤੋਂ ਪਤਾ ਲੱਗ ਰਿਹਾ ਜੀ ਵੀ ਐ ਨੀ ਵੀ ਹਵਾ ਹੁਵਾ ਨਾਲ ਇਕੱਠੀ ਹੋ ਜੂ, ਕੂਲਰ ਲੱਗਿਆ ਗੁਰਦੁਆਰਾ ਸਾਹਿਬ ਚ ਪੱਖਾ ਲੱਗਿਆ, ਇਕੱਠੀ ਨਹੀਂ ਹੁੰਦੀ, ਕਹਿੰਦਾ ਮਤਲਬ।
ਮਤਲਬ ਹੀ ਨਹੀਂ, ਮਤਲਬ ਹੀ ਨਹੀਂ। ਰੰਗ ਦੇਖੋ, ਡਿਜ਼ਾਈਨ ਦੇਖੋ, ਮਾਤਰ ਬਾਰਾਂ ਰੁਪਏ ਫੁੱਟ ਹੈ ਜੀ, ਬਾਰਾਂ ਰੁਪਏ।
ਹੂੰ ਸਿਰਫ ਬਾਰਾਂ ਰੁਪਏ? ਮੈਂ ਤਾਂ ਵੀਹ ਰੁਪਏ ਸੋਚਿਆ ਸੀਗਾ ਵੈਸੇ।
ਬਹੁਤ ਵਧੀਆ ਬੈਸਟ ਆਈਟਮ ਹੈ, ਉਹਦੇ ਨਾਲੋਂ ਕਈ ਗੁਣਾ ਉੱਪਰ ਹੈ।
ਸਿਰਫ ਬਿਲਕੁਲ ਬਿਲਕੁਲ ਦੋਸਤ, ਸਿਰਫ ਬਾਰਾਂ ਰੁਪਏ ਦੋਸਤੋ ਤੁਹਾਨੂੰ ਸਕੁਅਰ ਫੁੱਟ ਦੇ ਹਿਸਾਬ ਨਾਲ ਇਹ ਚੀਜ਼ ਮਿਲ ਜਾਣਗੀ ਤੇ ਦੋਹੇ ਪਾਸੇ ਵਿਛਾ ਸਕਦੇ ਹੋ ਤੁਸੀਂ।
ਹਾਂ, ਰੰਗ ਕਿੰਨਾ ਸੋਹਣਾ ਹੈ, ਸਾਈਜ਼ ਕਿੱਡਾ ਵੱਡਾ ਹੈ, ਔਰ ਵਿਸ਼ੇਸ਼ਤਾ ਦੱਸਤੀ ਵੀ ਰਿਵਰਸੀਬਲ ਹੈ, ਰੇਟ ਮਾਤਰ ਬਾਰਾਂ ਰੁਪਏ ਫੁੱਟ ਹੈ।
ਹੂੰ ਹੂੰ ਸਿਰਫ ਬਾਰਾਂ ਰੁਪਏ ਦੋਸਤੋ, ਤਾਂ ਰੰਗ ਦੇਣੇ ਚ ਬਹੁਤ ਨੇ। ਅੱਛਾ,
ਇਹ ਆਈਟਮ ਧਮਾਕਾ ਆਈਟਮ ਹੈ, ਧਮਾਕਾ।
ਮੈਂ ਕਹਿੰਦਾ ਬਿਲਕੁਲ ਭਾਜੀ ਸਿਰਾ ਚੀਜ਼ ਹੈ ਜੀ।
ਲਓ ਜੀ ਫੜੋ, ਬਹੁਤ ਸੋਹਣੀ ਆਈਟਮ ਹੈ, ਬਹੁਤ ਸੋਹਣੀ ਆਈਟਮ ਹੈ, ਬਹੁਤ ਸੋਹਣੀ ਆਈਟਮ ਹੈ।
ਹੂੰ
ਜਿੰਨੀ ਵੀ ਪ੍ਰੀਤ ਕੀਤੀ ਜਾਵੇ, ਜਿੰਨੀ ਵੀ ਤਾਰੀਫ ਕੀਤੀ ਜਾਵੇ ਥੋੜੀ ਹੈ।
ਅੱਛਾ,
ਹੁਣ ਇਹਦਾ ਮੈਂ ਸਾਈਜ਼ ਬੋਲੂੰਗਾ ਜੀ, ਸਾਈਜ਼ ਹੈ ਜੀ ਬਾਰਾਂ ਫੁੱਟ,
ਬਾਰਾਂ ਫੁੱਟ ਦੋਸਤੋ ਇੱਕ ਪਾਸਾ ਤੁਹਾਨੂੰ ਦਾ ਜਿਹੜਾ ਪਣਾ ਮਿਲ ਜਾਣਾ। ਇਧਰੋਂ ਇਧਰੋਂ ਕਿੰਨਾ ਹੁੰਦਾ ਭਾਜੀ?
ਬਾਰਾਂ ਫੁੱਟ। ਇਧਰੋਂ ਲਗਭਗ ਡੇਢ ਸੌ ਫੁੱਟ ਲੰਬਾ ਰੋਲ ਹੁੰਦਾ।
ਡੇਢ ਸੌ ਫੁੱਟ ਤੁਹਾਨੂੰ ਮਿਲ ਜਾਣਾ। ਇਹ ਟੋਟਾ ਵੈਸੇ ਕਹਿਣ ਦਾ ਮਤਲਬ।
ਹਾਂ, ਇਹ ਥਾਣ ਪਏ ਨੇ, ਆ ਦੇਖੋ, ਆਹ ਰੰਗ ਇਹਦੇ ਚ ਹੀ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਇਹ ਛੋਟਾ ਸੀ ਤਾਂ ਤੁਹਾਨੂੰ ਪੀਸ ਖੋਲ ਕੇ ਦਿਖਾਇਆ। ਇਹਦਾ ਮਾਤਰ ਰੇਟ ਹੈ ਦਸ ਰੁਪਏ ਫੁੱਟ।
ਸਿਰਫ ਭਾਜੀ ਮੈਂ ਕਹਿੰਦਾ ਭਾਜੀ ਸਿਰਾ ਬਣ ਜਾਣੀ ਇਹ ਚੀਜ਼ ਜਦੋਂ ਤੁਹਾਡੇ ਗੁਰੂ ਘਰ ਦੇ ਵਿੱਚ ਵਿਛ ਗਈ ਨਾ,
ਪਰਸਨੈਲਿਟੀ ਦੇਖੋ ਕਿੰਨੀ ਹੈ ਇਹਦੀ। ਪੂਰੇ ਹਾਲ ਦੇ ਵਿੱਚ ਜਦੋਂ ਦਰਬਾਰ ਸਾਹਿਬ ਚ ਵਿਛੀ ਹੋਊ ਤਾਂ ਸਿਰਾ ਐਂਡ ਕੁਆਲਿਟੀ ਹੈ।
ਸਿਰਾ ਲੱਗਣੀ ਹੈ। ਆਹ ਦੇਖੋ ਭਾਜੀ, ਬਿਲਕੁਲ ਬਰੀਕ ਡਿਜ਼ਾਈਨ ਬਣਿਆ ਹੋਇਆ ਜੀ।
ਲਓ ਜੀ, ਆਹ ਆਈਟਮ ਹੈ, ਦੇਖੋ ਕਿੰਨੀ ਬਿਹਤਰੀਨ ਆਈਟਮ ਹੈ, ਬਹੁਤ ਸੋਹਣੀ।
ਹੂੰ ਮੈਂ ਕਹਿੰਦਾ ਇਹ ਵੀ ਸੋਹਣੀ ਬਹੁਤ ਲੱਗਣੀ ਹੈ ਤੇ ਵਿਛ ਗਈ ਨਾ।
ਹੁਣ ਰੇਟ ਬੋਲੂੰਗਾ, ਧਿਆਨ ਨਾਲ ਸੁਣਨਾ ਹੈ, ਮੈਂ ਬੁਰਾ ਨਾ ਮੰਨਣਾ।
ਹਾਂਜੀ
ਮੈਨੂੰ ਬਾਰ-ਬਾਰ ਗਾਹਕ ਫੋਨ ਕਰਕੇ ਰੇਟ ਵੀ ਪੁੱਛਦੇ ਨੇ ਤੇ ਸਾਈਜ਼ ਵੀ ਪੁੱਛਦੇ ਨੇ। ਉਹ ਮੈਂ ਬੇਨਤੀ ਕਰਦਾ ਵੀ ਦੇਖੋ, ਮੈਂ ਇੰਨੇ ਧਿਆਨ ਨਾਲ, ਇੰਨੇ ਸਪਸ਼ਟਤਾ ਨਾਲ ਬੋਲਦਾ ਵੀ ਤੁਹਾਨੂੰ, ਚਲੋ ਵਾਹਿਗੁਰੂ ਰੱਬ ਦਾ ਰੂਪ ਹੁੰਦੇ ਨੇ ਗਾਹਕ।
ਹਾਂ ਬਿਲਕੁਲ। ਹਾਂਜੀ
ਹੁਣ ਇਹਦਾ ਸਾਈਜ਼ ਹੈ ਜਿਹੜਾ ਦੇਖੋ, ਸਾਢੇ ਨੌ ਫੁੱਟ ਇਹਦਾ ਸਾਈਜ਼ ਹੈ,
ਓਕੇ, ਠੀਕ ਹੈ ਭਾਜੀ।
ਸਾਢੇ ਨੌ ਫੁੱਟ ਸਾਈਜ਼ ਹੈ। ਕੁਆਲਿਟੀ ਉਹਦੇ ਨਾਲੋਂ ਥੋੜੀ ਉੱਪਰ ਆ ਗਈ, ਫਰੈਸ਼ ਧਾਗਾ ਲਗਵਾਇਆ ਇਹਦੇ 'ਚ।
ਮੈਂ ਕਹਿੰਦਾ ਨਹੀਂ ਬਿਲਕੁਲ ਭਾਜੀ, ਮੈਂ ਕਹਿੰਦਾ ਸਿਰਾ ਚੀਜ਼ ਹੈ ਇਹਦਾ। ਬ- ਇੱਕ ਤਾਂ ਬਰੀਕ ਕੰਮ ਹੈ ਕਿ ਬਿਲਕੁਲ ਕਲੀਅਰ ਕੱਟ ਹੈ।
ਉਹੀ ਸ਼ਬਦ ਦੁਬਾਰਾ ਦੁਹਰਾਉਂਗਾ ਵੀ ਕੁਆਲਿਟੀ ਉੱਪਰ ਚੱਕ ਕੇ ਰੇਟ ਨਹੀਂ ਉੱਪਰ ਚੱਕਣਾ, ਰੇਟ ਥੱਲੇ ਹੀ ਰਹਿਣ ਦੇਣਾ, ਸਿਰਫ ਪੰਦਰਾਂ ਰੁਪਏ ਫੁੱਟ ਹੈ।
ਹੂੰ ਬਿਲਕੁਲ। ਸਿਰਫ ਪੰਦਰਾਂ ਰੁਪਏ ਦੋਸਤੋ ਮਿਲ ਜਾਣਾ ਤੇ ਭਾਜੀ ਡਿਜ਼ਾਈਨ ਇਹ ਵੀ ਬਹੁਤ ਸੋਹਣਾ ਜੀ, ਜਦੋਂ ਵਿਛ ਗਿਆ ਨਾ ਇਹਨੇ ਵੀ ਗੱਲਬਾਤ।
ਬਹੁਤ ਖੂਬਸੂਰਤ, ਮੈਂ ਕਹਣਾ ਬਾ ਕਮਾਲ, ਬਾ ਕਮਾਲ, ਲਾਜਵਾਬ, ਕੋਈ ਸ਼ਬਦ ਨਹੀਂ ਹੈਗੇ, ਸਪੀਚਲੈਸ ਹੈ।
ਹੂੰ ਬਿਲਕੁਲ। ਹੂੰ
ਲਓ ਜੀ, ਤੇ ਇਸ ਤੋਂ ਉੱਪਰ ਆ ਗਈ ਆਈਟਮ ਆਹ।
ਅੱਛਾ,
ਹਾਂਜੀ,
ਇਹ ਮੇਰੇ ਹਿਸਾਬ ਨਾਲ ਪੁੱਠਾ ਪਾਸਾ ਇੱਧਰ
ਨਹੀਂ ਆਹ ਆਹ ਸਿੱਧਾ ਹੀ, ਇਹ ਇਸ ਤਰ੍ਹਾਂ, ਹਾਂ ਆਹ ਸਿੱਧਾ ਹੈ।
ਆਹ ਸਿੱਧਾ। ਓਕੇ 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 ਓਕੇ
ਇਹਦੀ ਚੌੜਾਈ ਹੈ ਸਾਢੇ ਨੌ ਫੁੱਟ।
ਅੱਛਾ ਭਾਜੀ।
ਇਹ ਉਸ ਤੋਂ ਪਲੱਸ ਆ ਗਈ ਕੁਆਲਿਟੀ, ਇਹਦਾ ਰੇਟ ਹੈ ਵੀਹ ਰੁਪਏ ਸਕੁਅਰ ਫੁੱਟ।
ਹੂੰ ਭਾਜੀ ਵਾਕਈ ਮੈਂ ਕਹਿੰਦਾ ਵਾਕਈ ਭਾਜੀ ਵੀਹ ਰੁਪਏ ਵੀ ਘੱਟ ਆ ਵੈਸੇ, ਜੇ ਸਹੀ ਦੱਸਿਆ ਜਾਵੇ ਤਾਂ ਸੁਪੀਰੀਅਰ ਕੁਆਲਿਟੀ ਕਹਿ ਸਕਦੇ ਆਪਾਂ, ਸੁਪਰ ਕੁਆਲਿਟੀ ਇੱਕ ਨੰਬਰ ਯਾਰ।
ਇਹ ਹੋਰ ਵਧੀਆ ਆ ਗਈ, ਹੋਰ ਸੁਪਰ ਆ ਗਈ ਕੁਆਲਿਟੀ। ਤਾਂ ਖੋਲ ਬੇਟਾ, ਹੁਣ ਤੁਹਾਨੂੰ ਹੋਰ ਉੱਪਰ ਆਈਟਮ ਦਿਖਾਵਾਂਗੇ। ਹੁਣ ਰੱਬ ਦੀ ਕਿਰਪਾ ਨਾਲ, ਬੜੀ ਬਾਬੇ ਨਾਨਕ ਦੀ ਕਿਰਪਾ ਹੈ।
ਹੂੰ ਅੱਛਾ।
ਹੁਣ ਫੋਕਸ ਸਾਡਾ, ਸਾਨੂੰ ਇੰਨਾ ਸੋਹਣਾ, ਇੰਨਾ ਵਧੀਆ ਹੌਸਲਾ ਅਫਜ਼ਾਈ ਹੋਈ ਹੈ ਸਾਡੀ ਗਾਹਕਾਂ ਵੱਲੋਂ, ਸੰਗਤਾਂ ਵੱਲੋਂ, ਬਾਬੇ ਨਾਨਕ ਦੀ ਕਿਰਪਾ ਦੇ ਨਾਲ।
ਹੂੰ ਜੀ।
ਆ ਲਓ ਜੀ, ਆਹ ਆਈਟਮ ਆ ਗਈ ਰਿਵਰਸੀਬਲ।
ਅੱਛਾ,
ਇਹ ਰਿਵਰਸੀਬਲ ਹੈ ਔਰ ਬਹੁਤ ਭਾਰੀ ਹੈ, ਹੈਵੀ ਥਿਕਨੈਸ ਦੇ ਵਿੱਚ ਹੈ,
ਮੈਂ ਕਹਿੰਦਾ ਭਾਜੀ ਦੇਖੇ ਤੋਂ ਪਤਾ ਲੱਗ ਰਿਹਾ ਭਾਜੀ ਸਿਰਾ ਚੀਜ਼ ਬਣਾਈ ਹੋਈ ਹੈਗੀ।
ਬਹੁਤ ਸਿਰਾ ਚੀਜ਼ ਹੈ।
ਤੇ ਦੋਸਤੋ ਮੋਟਾਈ ਹੈ ਪੂਰੀ, ਟੱਚ ਪਤਾ ਲੱਗਦਾ ਹੈ।
ਹਾਂ, ਥਿਕਨੈਸ ਹੈ, ਕਿਨਾਰੀਆਂ ਇਹਦੀਆਂ ਬਾਈਂਡ ਕੀਤੀਆਂ ਹੋਈਆਂ ਨੇ।
ਹੂੰ ਹੂੰ ਅੱਛਾ, ਛੇ ਫੁੱਟ ਹੈ, ਕਿਆ ਬਾਤ ਹੈ।
ਛੇ ਫੁੱਟ ਇਹਦੀ ਵਿਡਥ ਹੈ, ਇਹਦੀ ਜਿਹੜੀ ਚੌੜਾਈ ਹੈ ਛੇ ਫੁੱਟ ਹੈ। ਬਹੁਤ ਸੋਹਣੀ ਹੈ ਇਹ, ਦੋਨੋਂ ਸਾਈਡ ਯੂਜ਼ ਕਰ ਸਕਦੇ ਆ। ਦੇਖੋ ਇਹ ਆ ਲਓ ਜੀ, ਦੇਖੋ
ਅੱਛਾ, ਆਹ ਪਾਸਾ ਵੀ ਦੋਸਤੋ ਤੁਸੀਂ ਵਿਛਾ ਸਕਦੇ ਹੋ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ।
ਲਾਈਟ ਟੇਸਟ ਹੈ ਲਾਈਟ, ਡਾਰਕ ਟੇਸਟ ਹੈ ਡਾਰਕ।
ਹੂੰ ਬਿਲਕੁਲ ਬਿਲਕੁਲ।
ਆਹ ਰੰਗ ਵੀ ਇਹਦੇ ਚ ਪਿਆ ਦੇਖੋ, ਇਹ ਆ ਵੀ ਪਿਆ, ਆਹ ਗਰੇ ਲੱਗੇ ਪਏ ਨੇ।
ਅੱਛਾ, ਇੱਕ ਆਹ ਕਲਰ ਪਿਆ।
ਸਿੱਟ ਕਾਕਾ ਸੰਗੇ ਸਿੱਟ ਵੀ ਸਿੱਟ ਹੇਠਾਂ, ਸ਼ਾਬਾਸ਼, ਸਿੱਟ ਤਗੜੇ ਹੋ ਕੇ।
ਹੂੰ
ਰੰਗ ਵੀ ਆ ਮੇਰੇ ਵੱਲ ਨੂੰ ਕਰ, ਇਹ ਸ਼ਾਬਾਸ਼।
ਹਾਂ ਨਾ ਯਾਰ,
ਹੋਰ ਸਿੱਟ ਇੱਕ ਦੋ ਥਾਂ, ਤਗੜੇ ਹੋ ਕੇ ਸਿੱਟੋ, ਸ਼ਾਬਾਸ਼। ਲਓ ਜੀ, ਆ ਦੇਖੋ ਜੀ, ਇਹ ਆ ਵੀ ਇਹਦੇ ਚ ਆਈ ਦੇਖੋ।
ਬਿਲਕੁਲ। ਹਾਂ, ਬਸ ਇਕੱਲੇ ਕਲਰ ਦਾ ਫਰਕ ਆ, ਡਿਜ਼ਾਈਨ ਇਹਦੇ ਨਾਲ ਦਾ ਹੀ ਆ।
ਕਲਰ ਦਾ ਫਰਕ ਹੈ, ਕੁਆਲਿਟੀ ਉਹੀ ਹੈ। ਇਹਦਾ ਰੇਟ ਦੇਣਾ ਆਪਾਂ ਤੀਹ ਰੁਪਏ ਸਕੁਅਰ ਫੁੱਟ।
ਅੱਛਾ।
ਦੁਬਾਰਾ ਦੁਹਰਾਉਂਗਾ, ਸਾਈਜ਼ ਇਹਦੇ ਚ ਛੇ ਫੁੱਟ ਵੀ ਹੈ, ਨੌ ਫੁੱਟ ਵੀ ਹੈ, ਰਿਵਰਸੀਬਲ ਹੈ, ਹੈਵੀ ਥਿਕਨੈਸ ਦੇ ਵਿੱਚ ਹੈ, ਰੇਟ ਹੈ ਤੀਹ ਰੁਪਏ ਸਕੁਅਰ ਫੁੱਟ।
ਹੂੰ ਤੀਹ ਰੁਪਏ ਸਕੁਅਰ ਫੁੱਟ ਦੋਸਤੋ, ਕਈ ਸਾਲ ਨਹੀਂ ਖਰਾਬ ਹੋਣੀ ਭਾਜੀ ਇਹ, ਕਈ ਸਾਲ ਮੈਂ ਕਹਿਣਾ।
ਹਾਂਜੀ ਹਾਂਜੀ, ਲਓ ਜੀ ਦੇਖੋ, ਇਹ ਨੌ ਫੁੱਟ ਚ ਹੈ ਜੀ।
ਹੂੰ ਨੌ ਫੁੱਟ ਚ ਵੀ ਮਿਲ ਜੂਗੇ। ਅੱਛਾ। ਹੂੰ
ਫੜੋ ਬੇਟਾ ਇਧਰੋਂ, ਸ਼ਾਬਾਸ਼।
ਹਾਂ,
ਇਹਦਾ ਰੇਟ ਹੈ ਜੀ, ਇਹਦਾ ਸਾਈਜ਼ ਹੈ ਨੌ ਫੁੱਟ, ਰਿਵਰਸੀਬਲ ਹੈ, ਰੇਟ ਉਹੀ ਹੈ ਤੀਹ ਰੁਪਏ।
ਨੌ ਫੁੱਟ ਬਾਈ ਅੱਗੇ ਡੇਢ ਸੌ ਦੋ ਸੌ ਫੁੱਟ ਚਲੀ ਜਾਂਦੀ ਕਹਿੰਦਾ ਮਤਲਬ।
ਇਹ ਨਹੀਂ ਵੀ ਛੇ ਤੋਂ ਨੌ ਫੁੱਟ ਹੋਣ ਨਾਲ ਸਾਈਜ਼ ਦਾ ਫਰਕ, ਰੇਟ ਦਾ ਫਰਕ, ਨਹੀਂ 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 ਨਹੀਂ।
ਹੂੰ ਰੇਟ ਦਾ ਦੋਸਤੋ ਕੋਈ ਫਰਕ ਨਹੀਂ ਹੈਗਾ ਤੇ ਬਸ ਇਕੱਲੇ ਸਾਈਜ਼ ਦਾ ਫਰਕ ਹੈ ਇਹ 'ਚ।
ਹਾਂ
ਤੇ ਡਿਜ਼ਾਈਨ ਬਹੁਤ ਸੋਹਣਾ ਭਾਜੀ ਇਹ ਵੀ ਹਨਾ।
ਬਿਲਕੁਲ ਬਿਲਕੁਲ, ਹਾਂਜੀ।
ਹੂੰ
ਇਹ ਤੋਂ ਇਲਾਵਾ ਚੱਕ ਗੁਰੇ, ਆਹ ਕਾਟਨ ਦੀ ਆਈਟਮ ਆ ਗਈ। ਹਾਂਜੀ, ਇਹ ਕਾਟਨ ਹੈ, ਆ ਨਹੀਂ ਜੀ, ਆ ਉਰਲਾ, ਇਹ ਆਹ ਵਾਲਾ, ਹਾਂਜੀ, ਇਹ ਕਾਟਨ ਦੇ ਵਿੱਚ ਆ ਗਈ ਜੀ।
ਨਾਲ ਨਾਲ। ਅੱਛਾ,
ਕੋਈ ਲਾਈਟ ਵੇਟ ਪਸੰਦ ਕਰਦੇ ਨੇ ਕਾਟਨ, ਬਸ ਜੀ ਖੋਲੀ ਹੋਣਾ ਇਹਨੂੰ, ਐਂ ਹੀ ਪਤਾ ਲੱਗ ਜੂਗਾ ਇਹਦਾ।
ਹਾਂ, ਮਾੜੀ ਨੇੜੇ ਕਰਕੇ ਦਿਖਾਓ।
ਇਹਦਾ ਰੇਟ ਹੈ ਮਾਤਰ ਛੇ ਰੁਪਏ ਫੁੱਟ, ਸਿਰਫ ਛੇ ਰੁਪਏ ਫੁੱਟ।
ਸਿਰਫ ਛੇ ਰੁਪਏ ਜੀ। ਕਿਆ ਬਾਤ ਹੈ ਭਾਜੀ, ਬੜਾ ਸੋਹਣਾ ਕੱਪੜਾ ਹੈ ਕਾਟਨ ਦਾ, ਪੂਰਾ ਮੋਟਾ ਕੱਪੜਾ ਹੈ ਦੋਸਤੋ, ਸਿਰਫ ਛੇ ਰੁਪਏ ਮਿਲ ਜਾਣਾ।
ਬਸ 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 ਇਹੀ ਖੂਬੀ ਆ ਸਾਡੇ।
ਇਹ 'ਚ ਕਲਰ ਹੋਰ ਵੀ ਨੇਗੇ।
ਹਾਂ, ਕਲਰ ਬਹੁਤ ਨੇ, ਕਲਰ ਬਹੁਤ ਨੇ।
ਹਾਂ ਬਸ ਦੋਸਤੋ ਕਲਰ ਬਸ ਬਸ ਪਏ ਰਹਿਣ ਦੇ, ਕੋਈ ਚੱਕਰ ਨਹੀਂ। ਇੱਕ ਤੁਹਾਡੇ ਪਿੱਛੇ ਬਣਾ ਇੱਧਰ ਹੋਇਓ, ਇੱਕ ਆਹ ਪਿਆ ਕਲਰ ਹਨਾ ਜੀ।
ਹਾਂਜੀ, ਇਹਦੀ ਚੌੜਾਈ ਹੈ ਸਾਢੇ ਸੱਤ ਫੁੱਟ, ਰੇਟ ਹੈ ਛੇ ਰੁਪਏ ਫੁੱਟ।
ਅੱਛਾ, ਛੇ ਰੁਪਏ ਫੁੱਟ, ਕਿਆ ਬਾਤ ਹੈ।
ਠੀਕ ਹੈ ਸਰ ਜੀ।
ਹਾਂਜੀ।
ਇੱਕ ਆਈਟਮ ਆ ਹੈ ਪਲੇਨ ਦੇ ਵਿੱਚ, ਪਲੇਨ ਦੇ ਵਿੱਚ ਹੈ, ਇਹ ਹੈ ਪਲੇਨ ਦੇ ਵਿੱਚ।
ਅੱਛਾ।
ਇਹਦਾ ਜਿਹੜਾ ਸਾਈਜ਼ ਹੈ ਸਾਢੇ ਸੱਤ ਫੁੱਟ ਹੈ, ਇਹਦਾ ਰੇਟ ਹੈ ਮਾਤਰ ਅੱਠ ਰੁਪਏ ਫੁੱਟ।
ਹੂੰ ਕਿਆ ਬਾਤ ਹੈ ਭਾਜੀ, ਇਹ ਅੱਠ ਰੁਪਏ ਫੁੱਟ ਮਿਲ ਜਾਣੀ ਤੁਹਾਨੂੰ ਪਲੇਨ ਹੈ।
ਹਾਂ, ਸਾਫ ਸੁਥਰਾ ਕੰਮ ਹੈ, ਉਲਝਾਣਾ ਨਹੀਂ ਹੈਗਾ। ਮੈਂ ਬਾਰ-ਬਾਰ ਦੁਹਰਾਉਂਗਾ ਵੀ ਰੇਟ ਆਪਣਾ ਇੱਕ ਹੈ, ਰੇਟ ਬਹੁਤ ਸੋਹਣੀ ਚੀਜ਼ ਹੈ, ਬੜੀ ਲਾਜਵਾਬ ਹੈ।
ਬਿਲਕੁਲ ਭਾਜੀ, ਇਹਦਾ ਇਹਦਾ ਇੱਕ ਚਮਕ ਵੱਖਰੀ ਹੈ ਕੱਪੜੇ ਦੀ ਭਾਜੀ ਨਾ। ਹੂੰ ਬਿਲਕੁਲ ਬਿਲਕੁਲ
ਇੱਕ ਆ ਵਾਈਟ ਹੈ, ਕਈ ਵਾਈਟ ਦੇ ਪ੍ਰੇਮੀ ਹੁੰਦੇ ਨੇ, ਕਹਿੰਦੇ ਵਾਈਟ ਹੀ ਲੈਣੀ ਹੈ। ਆ ਦੇਖੋ ਕਾਟਨ ਦੇ ਵਿੱਚ ਵਾਈਟ ਹੈ, ਦੇਖੋ ਇਹਦਾ ਰੇਟ ਹੈ ਸੱਤ ਰੁਪਏ ਫੁੱਟ।
ਬਿਲਕੁਲ ਬਿਲਕੁਲ। ਉਹ ਵਾਈਟ ਉਹ ਇਸ ਤੋਂ ਉੱਪਰ ਵੀ ਕਲਰ ਹੋਰ ਪਏ ਨੇ ਭਾਜੀ ਨਾ।
ਹਾਂਜੀ, ਉਹ ਉਹਦੇ ਵਿੱਚ ਅੱਠ ਵਾਲੀ ਦੇ ਵਿੱਚ ਰੰਗ ਪਏ ਨੇ।
ਹੂੰ
ਲਓ ਜੀ ਦੇਖੋ, ਇਹ ਹੈ ਟਰਕੀ ਦਾ ਬਣਿਆ ਹੋਇਆ।
ਕਿਆ ਬਾਤ ਹੈ ਭਾਜੀ, ਮੈਂ ਕਹਿੰਦਾ ਭਾਜੀ ਕੰਮ ਬਹੁਤ ਬਰੀਕ ਹੋਇਆ ਨਾ।
ਹੁਣ ਸਾਈਜ਼ ਬੋਲੂੰਗਾ ਨਾਲ ਰੇਟ ਬੋਲੂੰਗਾ, ਧਿਆਨ ਨਾਲ ਸੁਣਨਾ।
ਹੂੰ
ਦੇਖੋ ਜੀ, ਸਾਢੇ ਛੇ ਫੁੱਟ ਦੀ ਚੌੜਾਈ ਹੈ ਜੀ, ਆ ਬਾਰਾਂ ਫੁੱਟ ਦੀ ਲੰਬਾਈ ਹੈ ਜੀ।
ਬਿਲਕੁਲ ਜੀ। ਸਾਢੇ ਛੇ ਬਾਏ ਬਾਰਾਂ,
ਸਾਢੇ ਛੇ ਬਾਈ ਬਾਰਾਂ, ਰੇਟ ਹੈ ਤਿੰਨ ਹਜ਼ਾਰ ਪੰਜ ਸੌ ਰੁਪਏ।
ਸਿਰਫ ਪੈਂਤੀ ਸੌ ਰੁਪਏ।
ਬਸ ਗੱਲ ਲਮਕਾਉਣੀ ਨਹੀਂ ਹੈਗੀ,
ਤੇ ਮੀਨਾਕਾਰੀ ਦੇਖੋ ਯਾਰ, ਮੀਨਾਕਾਰੀ ਬਹੁਤ ਸੋਹਣੀ ਕੀਤੀ ਹੋਈ ਹੈ ਜੀ।
ਬੜੀ ਲਾਜਵਾਬ ਚੀਜ਼ ਹੈ।
ਤੇ ਹੋਰ ਵੀ ਡਿਜ਼ਾਈਨ ਨੇ ਜੀ, ਡਿਜ਼ਾਈਨ ਬਹੁਤ ਹੈ ਦੋਸਤੋ, ਸਾਰੇ ਆਪਾਂ ਵੀਡੀਓ 'ਚ ਦਿਖਾ ਨਹੀਂ ਸਕਦੇ ਹੁੰਦੇ, ਉਸ ਲਈ ਤੁਹਾਨੂੰ ਆਉਣਾ ਪੈਣਾਗਾ।
ਬਹੁਤ ਡਿਜ਼ਾਈਨ ਨੇ, ਰੰਗ ਵੀ ਹੋਰ ਹੈਗੇ ਨੇ ਜੀ। ਹਾਂਜੀ ਬਿਲਕੁਲ, ਦਰੀਆਂ ਨੇ ਜੀ।
ਹੂੰ
ਦੇਖੋ ਜੀ, ਆਹ ਦਰੀਆਂ ਨੇ ਜੀ, ਦੇਖੋ ਜੀ, ਸਾਈਜ਼ ਸਾਰਿਆਂ ਦੇ ਉੱਪਰ ਲਿਖਿਆ ਹੋਇਆ ਹੈ।
ਅੱਛਾ, ਕਿਆ ਬਾਤ। ਹੂੰ ਤੇ ਸਾਈਜ਼ ਸਾਰਿਆਂ ਦੇ ਉੱਪਰ ਲਿਖਿਆ ਹੋਇਆ ਭਾਜੀ, ਜਿਵੇਂ ਪੰਦਰਾਂ ਅਠਾਰਾਂ ਹੋ ਗਿਆ ਸਾਈਜ਼।
ਸਾਈਜ਼ ਤੁਸੀਂ ਕੋਈ ਵੀ ਲੈ ਸਕਦੇ ਹੋ।
ਤੁਸੀਂ ਬੋਲ ਦਿਓ ਮਾੜਾ, ਕਿਹੜੇ ਕਿਹੜੇ ਮਿਲ ਜਾਣਗੇ ਆਪਾਂ ਨੂੰ।
ਮੈਂ ਦੱਸਦਾ ਜੀ, ਦਸ ਬਾਈ ਬਾਰਾਂ, ਬਾਰਾਂ ਬਾਈ ਬਾਰਾਂ, ਬਾਰਾਂ ਬਾਈ ਪੰਦਰਾਂ, ਪੰਦਰਾਂ ਬਾਈ ਪੰਦਰਾਂ, ਪੰਦਰਾਂ ਬਾਈ ਅਠਾਰਾਂ।
ਹੂੰ ਬਿਲਕੁਲ
ਮੈਕਸਿਮਮ ਸਾਈਜ਼ ਹੈ ਪੰਦਰਾਂ ਬਾਈ ਅਠਾਰਾਂ, ਸ਼ੁਰੂਆਤ ਹੋ ਜਾਂਦੀ ਹੈ ਦਸ ਬਾਈ ਬਾਰਾਂ ਤੋਂ।
ਬਿਲਕੁਲ ਬਿਲਕੁਲ।
ਰੇਟ ਹੈ ਜਿਹੜੀ ਮਰਜ਼ੀ ਲੈ ਲਓ, ਸਿਰਫ ਸੱਤ ਰੁਪਏ ਫੁੱਟ ਰੇਟ ਹੈ ਬਸ ਬਸ।
ਸਿਰਫ ਸੱਤਰ ਰੁਪਏ, ਜਿਹੜੀ ਮਰਜ਼ੀ ਲੈ ਲਓ।
ਉਸ ਤੋਂ ਬਾਅਦ ਆ ਗਿਆ ਪੀਵੀਸੀ ਫਲੋਰਿੰਗ।
ਕਿਆ ਬਾਤ ਹੈ। ਹੂੰ
ਆਹ ਪੀਵੀਸੀ ਫਲੋਰਿੰਗ ਪਿਆ, ਇਹਦੇ ਆਪਾਂ ਆਫਰ ਲਾਈ ਹੈ, ਵਿੱਚ ਹੀ ਇਹਦਾ ਵੀਹ ਵਾਲਾ ਮਾਲ ਹੈ, ਵਿੱਚ ਹੀ ਪੰਦਰਾਂ ਵਾਲਾ, ਸਾਰਾ ਸਟਾਕ ਕਲੀਅਰ ਕਰਨਾ ਦਸ ਰੁਪਏ ਚ, ਦਸ ਰੁਪਏ ਚ
ਸਿਰਫ ਹੀ ਦਸ ਰੁਪਏ ਸਕੁਅਰ ਫੁੱਟ ਦੋਸਤੋ, ਯਾਨੀ ਕਿ ਕਹਿਣ ਦਾ ਮਤਲਬ ਇੱਕ ਹਜ਼ਾਰ ਰੁਪਏ ਚ ਦਸ ਬਾਏ ਦਸ ਦਾ ਕਮਰਾ ਤਿਆਰ, ਸਿਰਫ ਇੱਕ ਹਜ਼ਾਰ ਰੁਪਏ ਦੋਸਤੋ।
ਰੈਡੀ ਹੋ ਗਿਆ। ਸਿਰਫ ਦਸ ਰੁਪਏ ਫੁੱਟ ਹੈ। ਪੋਚਾ ਮਾਰੋ, ਡਸਟ ਨਹੀਂ ਫਸੂਗੀ, ਲੌਂਗ ਲਾਈਫ ਚੀਜ਼ ਹੈ। ਅਗਰ ਆਪਾਂ ਇਹਨੂੰ ਘਰ ਦੇ ਵਿੱਚ ਚਲਾਉਂਦੇ ਆ ਤਾਂ ਤਿੰਨ ਚਾਰ ਸਾਲ ਕੱਢ ਜਾਂਦਾ ਹੈ।
ਹਾਂ
ਅਗਰ ਆਪਾਂ ਦੁਕਾਨ ਤੇ ਜਾਂ ਕੋਈ ਆਫਿਸ ਚਲਾਉਂਦੇ ਆ ਤਾਂ ਸਾਲ ਕੁ ਦੀ ਲਾਈਫ ਹੈ ਇਹਦੀ।
ਬਿਲਕੁਲ ਬਿਲਕੁਲ।
ਜਿਵੇਂ ਮਰਜ਼ੀ ਪੋਚਾ ਮਾਰੋ, ਚਾਹ ਪਾਣੀ ਡੁੱਲ ਜਾਵੇ, ਕੋਈ ਦਿੱਕਤ ਨਹੀਂ ਹੈ।
ਹੂੰ
ਪੰਜ ਫੁੱਟਾ ਸਾਈਜ਼ ਵੀ ਹੈ, ਸਾਢੇ ਛੇ ਫੁੱਟਾ ਸਾਈਜ਼ ਵੀ ਹੈ, ਵੱਖਰੋ ਵੱਖਰੇ ਰੇਟ ਉਹੀ ਦਸ ਰੁਪਏ ਰਹੂਗਾ।
ਅੱਛਾ, ਸਾਈਜ਼ ਵੀ ਵੱਖੋ ਵੱਖਰੇ ਮਿਲ ਜਾਣਗੇ। ਤੇ ਭਾਜੀ ਇਹ ਤਾਂ ਬਹੁਤ ਸਿਰਾ ਚੀਜ਼ ਹੈ ਜੀ ਇਹ, ਬਹੁਤ ਤੁਸੀਂ ਲੋਕਾਂ ਦੇ ਲੱਗੀ ਵੀ ਦੇਖੀ ਹੋਣੀ ਦੁਕਾਨਾਂ ਦੇ ਵਿੱਚ, ਬਹੁਤ ਵਧੀਆ ਚੀਜ਼ ਲੱਗਦੀ ਹੈ ਜੀ।
ਹਾਂ, ਆਹ ਇੱਕ ਖੋਲੀ ਬੇਟੇ, ਇੱਕ ਆਪਾਂ ਮਾਲ ਲੈ ਕੇ ਆਂਦਾ ਦਸ ਫੁੱਟ ਪਣੇ ਦੇ ਵਿੱਚ, ਬੜਾ ਸ਼ਾਨਦਾਰ ਮਾਲ ਹੈ ਜੀ ਇਹ, ਬੜਾ ਜ਼ਬਰਦਸਤ ਮਾਲ ਹੈ।
ਅੱਛਾ।
ਲਓ ਜੀ, ਉਧਰੋਂ ਕਾਰਨਰ ਤੋਂ ਫੜੋ ਜੀ, ਇਹ ਲਓ ਜੀ,
ਹੂੰ ਭਾਜੀ ਇਹ ਤਾਂ ਸਿਰੇ ਹੀ ਲੱਗ ਗਿਆ ਭਾਜੀ, ਰੂਹ ਖੁਸ਼ ਹੋ ਗਈ ਭਾਜੀ ਵਾਕਈ।
ਹੈ ਨਹੀਂ
ਸਹੀ ਦੱਸਾਂ, ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਜੀ, ਮੈਂ ਕਹਿੰਦਾ ਪੂਰਾ ਜੀ ਪੂਰਾ।
ਪੈਸਾ ਵਸੂਲ ਵੀਡੀਓ ਹੈ ਇਹ। ਦਸ ਫੁੱਟ ਚੜਾਈ ਹੈ ਜੀ ਇਹ, ਲਗਭਗ ਸੌ ਫੁੱਟ ਲੰਬਾ ਰੋਲ ਹੈ।
ਅੱਛਾ, ਦਸ ਬਾਏ ਸੌ ਫੁੱਟ।
ਹਾਂਜੀ, ਰੇਟ ਦੇਣਾ ਮਾਤਰ ਚਾਲੀ ਰੁਪਏ ਫੁੱਟ।
ਹੂੰ ਸਿਰਫ ਚਾਲੀ ਰੁਪਏ ਫੁੱਟ ਮਿਲ ਜਾਣਾ ਭਾਜੀ। ਜੇ ਜੇਕਰ ਮੈਂ ਕਹਿੰਦਾ ਘੱਟ ਵੱਧ ਚਾਹੀਦਾ ਮਿਲ ਜੂ ਹਨਾ।
ਔਰ ਪਰਸਨੈਲਿਟੀ ਦੇਖੋ ਇਹਦੀ ਕਿੰਨੀ ਜ਼ਬਰਦਸਤ, ਪੰਜ ਫੁੱਟਾ, ਦੋ ਫੁੱਟਾ, ਤਿੰਨ ਫੁੱਟਾ, ਚਾਰ ਫੁੱਟਾ, ਛੇ ਫੁੱਟਾ, ਸਾਰੇ ਸਾਈਜ਼ ਪੈਣੇ ਨੇ।
ਬਿਲਕੁਲ। ਨਹੀਂ, ਮੈਂ ਕਿਹਾ ਕਈ ਵਾਰੀ ਬੰਦਾ ਨੂੰ ਨਾ ਵੀ ਕਿਤੇ ਸਾਰਾ ਲੈ ਲੈਣਾ ਪਊਗਾ ਸੌ ਦਾ ਸੌ, ਜਿੰਨਾ ਤੁਹਾਨੂੰ ਲੋੜ ਆ ਉਹਨਾਂ ਕੱਟ ਕੇ ਮਿਲ ਜੂਗਾ, ਕਹਿਣ ਦਾ ਮਤਲਬ।
ਨਾ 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 ਨਾ, ਜਿੰਨਾ ਲੋੜ ਆ ਉਹਨਾਂ ਨੂੰ। ਰੇਟ ਉਹੀ ਚਾਲੀ ਰੁਪਏ ਰਹਿਣਾ, ਚਾਹੇ ਦੋ ਫੁੱਟਾ ਲੈ ਲਓ, ਚਾਹੇ ਚਾਰ ਫੁੱਟਾ, ਚਾਹੇ ਦਸ ਫੁੱਟਾ।
ਬਿਲਕੁਲ। ਹੂੰ ਤੇ ਡਿਜ਼ਾਈਨ ਤੇ ਡਿਜ਼ਾਈਨ ਹੋਰ ਵੀ ਇਹ 'ਚ ਹੁੰਦੇ ਨੇ ਦੋਸਤੋ, ਰੰਗ ਡਿਜ਼ਾਈਨ ਬਹੁਤ ਤਰ੍ਹਾਂ ਦੇ ਮਿਲ ਜਾਣਗੇ।
ਦਸ ਫੁੱਟੇ ਤੱਕ ਸਾਡੇ ਕੋਲ ਹਾਜ਼ਰ ਪਿਆ।
ਤੇ ਆਪਣਾ ਇੱਥੇ ਦਾ ਐਡਰੈਸ ਕੀ ਆ ਪ੍ਰੋਪਰ ਜੀ, ਕਿੱਥੇ ਹੋਣਾ ਆਪਣਾ?
ਇਹ ਐਡਰੈਸ ਦੇਖੋ ਜੀ, ਬਹੁਤ ਹੀ ਸਹਿਜਤਾ ਨਾਲ, ਬਹੁਤ ਹੀ ਆਰਾਮ ਨਾਲ ਤੁਹਾਨੂੰ ਮੈਂ ਸਮਝਾਵਾਂਗਾ। ਦੇਖੋ, ਪਹਿਲੀ ਗੱਲ ਇਹ ਹੈ ਵੀ ਤੁਸੀਂ ਫੋਨ ਕਰਕੇ ਮੈਨੂੰ ਜਦੋਂ ਵੀ ਐਡਰੈਸ ਪੁੱਛਣਾ, ਤੁਸੀਂ ਕਹਿਣਾ ਵੀ ਅਸੀਂ ਕਿੱਥੇ ਇੱਥੇ ਖੜੇ ਆ ਜੀ, ਇੱਥੇ ਖੜੇ ਆ।
ਹੂੰ ਹੂੰ
ਤੁਸੀਂ ਬਿਲਕੁਲ ਵੀ ਇਹ ਗੱਲ ਵੱਲ ਧਿਆਨ ਨਹੀਂ ਦੇਣਾ। ਤੁਸੀਂ ਜਿੱਥੇ ਵੀ ਖੜੇ ਹੋ, ਤੁਸੀਂ ਉੱਥੇ ਜਿਹੜਾ ਵੀ ਕੋਈ ਸ਼ਖਸ ਹੈ ਤੁਹਾਡੇ ਆਸੇ-ਪਾਸੇ, ਤੁਸੀਂ ਉਹਨੂੰ ਪੁੱਛਣਾ ਵੀ ਮਲੇਰਕੋਟਲਾ ਸ਼ਹਿਰ ਦੇ ਵਿੱਚ ਲੋਹਾ ਬਾਜ਼ਾਰ 'ਚ ਜਾਣਾ ਹੈ।
ਬਿਲਕੁਲ।
ਲੋਹਾ ਬਾਜ਼ਾਰ ਦੇ ਵਿੱਚ ਆ ਕੇ ਤੁਸੀਂ ਪੁੱਛਣਾ ਵੀ ਗਿਆਨੀ ਜੀ ਦੀ ਹੱਟੀ ਤੇ ਜਾਣਾ ਹੈ, ਜਿਹੜਾ ਮੈਟਾਂ ਦਾ ਤੇ ਪਰਦਿਆਂ ਦਾ ਕੰਮ ਕਰਦੇ ਨੇ।
ਹੂੰ
ਬੰਦਾ ਰੱਬ ਦੀ ਕਿਰਪਾ ਨਾਲ ਤੁਹਾਨੂੰ ਹਰ ਇੱਕ ਬੰਦਾ ਸਾਨੂੰ ਜਾਣਦਾ, ਉਸ ਮਾਲਕ ਦੀ ਕਿਰਪਾ ਨਾਲ ਬੰਦਾ ਤੁਹਾਨੂੰ ਛੱਡ ਕੇ ਜਾਊਗਾ। ਅਗਲਾ ਕਹੂਗਾ ਭਾਈ ਆਹ
ਗੂਗਲ ਤੇ ਵੀ ਭਾਜੀ ਆਪਣਾ ਨਾਮ ਹੈਗਾ, ਗੂਗਲ ਤੇ ਵੀ ਭਰ ਸਕਦੇ ਆਪਾਂ।
ਭਰ ਸਕਦੇ ਆ। ਸਰਦਾਰ ਟਰੇਡਰ ਜਿਹੜੀ ਸਾਡੀ ਫਰਮ ਦਾ ਨਾਮ ਹੈ, ਜਿਸ ਤੇ ਜੀਐਸਟੀ ਨੰਬਰ ਚੱਲਦਾ ਹੈ।
ਹੂੰ ਹੂੰ
ਉਹ ਸਾਡਾ ਫੇਮਸ ਨਾਮ ਹੈ, ਜਿਵੇਂ ਸਾਰੇ ਜਾਣਦੇ ਨੇ, ਗਿਆਨੀ ਜੀ ਦੀ ਹੱਟੀ ਦੇ ਨਾਮ ਤੇ ਜਾਣਦੇ ਨੇ।
ਹੂੰ
ਲੋਹਾ ਬਾਜ਼ਾਰ, ਮਲੇਰਕੋਟਲਾ, ਗਿਆਨੀ ਜੀ ਦੀ ਹੱਟੀ, ਇਹੀ ਐਡਰੈਸ ਹੈ ਆਪਣਾ ਪ੍ਰੋਪਰ।
ਬਿਲਕੁਲ। ਹਾਂ ਬਿਲਕੁਲ ਦੋਸਤੋ, ਜੇ ਫਿਰ ਵੀ ਕੁਝ ਨਹੀਂ ਪਤਾ ਲੱਗ ਰਿਹਾ, ਗੂਗਲ ਤੇ ਭਰ ਸਕਦੇ ਹੋ। ਇਸ ਤੋਂ ਇਲਾਵਾ ਸਕਰੀਨ ਦੇ ਉੱਤੇ ਫੋਨ ਨੰਬਰ ਲੱਗਿਆ ਹੋਇਆ, ਉਸ ਤੇ ਕਾਲ ਕਰਕੇ ਵੀ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ।
ਚੰਗਾ ਜੀ, ਵਾਹਿਗੁਰੂ ਜੀ।